ਮੈਂ ਮਨਵੀਰ ਕੌਰ, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਪੰਜਾਬ ਦੀ ਕਾਫੀ ਆਬਾਦੀ, ਲਗਭਗ ਸੱਤ ਅੱਠ ਲੱਖ ਦੇ ਕਰੀਬ ਪੰਜਾਬੀ ਜਿਹੜੇ ਨੇ ਉਹ ਅਮਰੀਕਾ 'ਚ ਵਸੇ ਹੋਏ ਨੇ, ਪਰ ਜੋ ਹੁਣ ਅਮਰੀਕਾ ਤੋਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਪੰਜਾਬੀ ਕਮਿਊਨਿਟੀ ਨੂੰ, ਸਿੰਘ ਕਮਿਊਨਿਟੀ, ਸਿੰਘ ਜਾਂ ਕੌਰ ਜਿਨ੍ਹਾਂ ਦੇ ਸਰਨੇਮ ਲੱਗੇ ਹੋਏ ਨੇ, ਮਿਡਲ ਨੇਮ ਨੇ, ਉਹਨਾਂ ਨੂੰ ਵੱਡੇ ਵਿਤਕਰੇ ਦਾ ਸਾਹਮਣਾ ਅਮਰੀਕਾ 'ਚ ਕਰਨਾ ਪੈ ਰਿਹਾ ਹੈ। ਅੱਜ ਦੀ ਇਹ ਇੰਟਰਵਿਊ ਆਪਾਂ ਰਿਕਾਰਡ ਕਰ ਰਹੇ ਹਾਂ, ਮੇਰੇ ਨਾਲ ਜੋ ਮਹਿਮਾਨ ਨੇ ਉਹ ਖੁਦ ਅਮਰੀਕਾ ਦੇ ਵਿੱਚ ਵਿਕਟਿਮ ਬਣੇ ਨੇ। ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਕਾਰਨ ਤੋਂ ਉਹਨਾਂ ਨੂੰ ਉੱਥੋਂ ਦੀ ਪੁਲਿਸ ਨੇ, ਅਮਰੀਕਨ ਪੁਲਿਸ ਨੇ, ਟੈਕਸਾਸ ਸਟੇਟ ਦੀ ਪੁਲਿਸ ਨੇ ਟਾਰਗੇਟ ਕੀਤਾ ਹੈ ਔਰ ਉਹਦਾ ਕਾਰਨ ਰੇਸਿਸਟ ਕਾਰਨ ਹੈ। ਸਿੰਪਲ ਸਿੰਪਲ ਕਾਰਨ ਹੈ ਕਿ ਉਹਨਾਂ ਦੇ ਸਰਨੇਮ ਦੇ ਵਿੱਚ ਸਿੰਘ ਰਿਫਲੈਕਟ ਹੁੰਦਾ ਹੈਗਾ। ਇਸੇ ਤੇ ਗੱਲ ਕਰਾਂਗੇ। ਮੇਰੇ ਨਾਲ ਜੋ ਮਹਿਮਾਨ ਨੇ, ਇਹਨਾਂ ਦਾ ਜਿਹੜਾ ਫੁੱਲ ਨੇਮ ਹੈ, ਜਿਹਦੇ ਤੇ ਬੇਸਿਕਲੀ ਸਾਰਾ ਪਾਸਪੋਰਟ ਐਂਡ ਜਿਹੜੀ ਕਾਰਵਾਈ ਹੋਈ ਆ, ਉਹ ਹੈ ਜੋਗਬਿੰਦਰ ਬੀਰ ਸਿੰਘ ਸੰਧੂ ਜੀ, ਨਿਕਨੇਮ ਏਕੇਏ ਜੋਗਾ ਸੰਧੂ ਜੀ। ਜੋਗਾ ਸੰਧੂ ਜੀ, ਸਭ ਤੋਂ ਪਹਿਲਾਂ ਤੁਸੀਂ ਸਾਡੀ ਆਡੀਅੰਸ ਨੂੰ, ਪੰਜਾਬੀ ਬੋਲਦੀ ਆਡੀਅੰਸ ਨੂੰ ਇਹ ਸਮਝਾਓ ਕਿ ਤੁਹਾਡੇ ਨਾਲ ਹੋਇਆ ਕੀ ਹੈ, ਔਰ ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਆਪਣੀ ਇੰਟਰੋਡਕਸ਼ਨ ਕਿ ਤੁਸੀਂ ਕਿਸ ਸਟੇਟ ਤੋਂ ਹੈਗੇ ਆ, ਕੀ ਕੰਮ ਕਰਦੇ ਆ ਔਰ ਕਿੰਨਾ ਸਮਾਂ ਪਹਿਲਾਂ ਤੁਸੀਂ ਅਮਰੀਕਾ ਗਏ ਸੀਗੇ ਸਰ?
ਅ, ਧੰਨਵਾਦ ਮਨਵੀਰ ਜੀ ਤੁਹਾਡਾ ਬਹੁਤ ਬਹੁਤ ਜੀ, ਤੇ ਸਾਰੇ ਸੋਸ਼ਲ ਮੀਡੀਆ ਦਾ, ਸਾਰੇ ਭੈਣ ਭਰਾਵਾਂ ਦਾ ਜੀ, ਜਿਹੜੇ ਇਸ ਚੀਜ਼ ਨੂੰ ਬੜਾ ਸੁਚੱਜੇ ਤਰੀਕੇ ਨਾਲ ਚਲਾ ਰਹੇ ਨੇ ਜੀ। ਤੇ ਮੈਂ ਅ, ਮਨਵੀਰ ਜੀ ਤਕਰੀਬਨ ਦੋ ਹਜ਼ਾਰ ਇੱਕ ਤੋਂ ਫਸਟ ਟਾਈਮ ਆਇਆ ਸੀ ਦੋ ਹਜ਼ਾਰ ਇੱਕ ਦੇ ਵਿੱਚ ਯੂ ਐਸ 'ਚ, ਤੇ ਦੋ ਹਜ਼ਾਰ ਤਿੰਨ ਤੋਂ ਫਿਰ ਮੈਂ ਟੈਕਸਸ ਦੇ ਵਿੱਚ ਹੀ ਰਹਿ ਰਿਹਾ ਜੀ। ਅ, ਮੈਂ I think ਦੋ ਹਜ਼ਾਰ ਤਿੰਨ ਚਾਰ ਤੋਂ ਹੀ ਹੋਟਲ ਬਿਜ਼ਨਸ 'ਚ ਹਾਂ ਜੀ, ਤੇ ਹਸਪਿਟੈਲਿਟੀ ਰੀਅਲ ਸਟੇਟ ਬਿਜ਼ਨਸ ਕਰ ਰਿਹਾ ਜੀ। ਤੇ ਛੋਟਾ ਜਿਹਾ ਸਾਡਾ ਟਾਊਨ ਹੈ ਇੱਧਰ ਡੈਲਸ ਦੇ ਕੋਲ, ਅਸੀਂ ਉੱਥੇ ਹੀ ਰਹਿੰਦੇ ਜੀ ਅ, ਤਕਰੀਬਨ ਦੋ ਹਜ਼ਾਰ ਛੇ ਤੋਂ ਹੀ। ਤੇ ਇਹ ਜਿਹੜੀ ਹੈਪਨ ਹੋਇਆ, ਇਹ ਇੱਕ ਡੈਲਸ 'ਚ ਨਹੀਂ ਹੋਇਆ, ਇਹ ਡੈਲਸ ਦੇ ਲਾਗੇ ਫੋਰਟ ਵਰਥ ਸਿਟੀ ਦੇ ਵਿੱਚ ਇੱਕ ਸ਼ਹਿਰ ਹੈ ਕੈਲਰ, ਇਹ ਉਹਦੇ ਵਿੱਚ ਹੈਪਨ ਹੋਇਆ ਜੀ।
ਜੀ। ਸੋ ਸਰ, ਕੀ ਹੋਇਆ ਹੈ ਤੁਹਾਡੇ ਨਾਲ, ਕੀ ਘਟਨਾਕ੍ਰਮ ਵਾਪਰਿਆ ਕਿ ਤੁਸੀਂ ਹੁਣ ਇਹਨੂੰ ਹਿਊਮਨ ਰਾਈਟਸ ਦੇ ਐਂਗਲ ਤੋਂ ਅੱਗੇ ਵਧਾਉਣਾ ਸ਼ੁਰੂ ਕੀਤਾ ਹੈ? ਸਰ, ਕੀ ਹੋਇਆ ਸੀ ਉਸ ਦਿਨ?
ਅ, ਨੌ ਨਵੰਬਰ ਦੀ ਰਾਤ ਨੂੰ ਜੀ ਤਕਰੀਬਨ ਅ, ਸਾਡੇ ਇੱਕ ਫਰੈਂਡ ਹੈ ਜਗਜੀਤ ਸਿੰਘ ਮੰਗੜ, ਜਿਹੜੇ ਪਟਿਆਲੇ ਤੋਂ ਬਿਲੋਂਗ ਕਰਦੇ, ਉਹਨਾਂ ਦੀ ਗ੍ਰੈਂਡ ਡਾਟਰ ਦਾ ਬਰਥਡੇ ਸੀ ਜੀ, ਤੇ ਅਸੀਂ ਕਾਫੀ ਫਰੈਂਡ ਉਹਨਾਂ ਦੇ ਘਰ ਇਕੱਠੇ ਹੋਏ ਸੀ। ਉਸ ਤੋਂ ਜਦੋਂ ਮੈਂ ਘਰ ਆਉਣ ਲੱਗਾ ਜੀ, ਰਾਤ ਤਕਰੀਬਨ ਦੋ ਕੁ ਵਜੇ ਦਾ ਟਾਈਮ ਸੀਗਾ, ਐਗਜ਼ੈਕਟ ਮੈਨੂੰ ਟਾਈਮ ਨਹੀਂ ਪਤਾ, ਤੇ ਹਾਰਡਲੀ ਮੇਰੇ ਕੋਲ ਇੱਕ ਬਲਾਕ ਯਾਨੀ ਕਿ ਅ, ਅੱਧਾ ਮੀਲ ਵੀ ਨਹੀਂ ਹੋਣਾ ਜੀ, ਉਸ ਤੇ ਮੈਨੂੰ ਅ, ਦੋ ਪੁਲਿਸ ਕਾਰਸ ਨੇ ਰੋਕ ਕੇ ਨਾ ਜੀ, ਅ, ਮਤਲਬ ਉਹਨਾਂ ਦੀ ਅਪਰੋਚ ਬਿਲਕੁਲ ਗਲਤ ਸੀਗੀ।
ਹੂੰ
ਉਹਨਾਂ ਨੇ ਰੋਕ ਕੇ ਤਾਂ ਵਿਦ ਇਨ ਤੀਹ ਚਾਲੀ ਸੈਕਿੰਡ ਦੇ ਵਿੱਚ ਹੀ ਮੈਨੂੰ ਸਟੈਪ ਆਊਟ ਕਰਾ ਲਿਆ ਕਾਰ ਦੇ ਵਿੱਚੋਂ।
ਹੂੰ
ਤੇ ਮੇਰੀ ਫਸਟ ਟਾਈਮ ਹੋਇਆ ਜੀ, ਮੈਂ ਇੰਨੇ ਚਿਰ ਤੋਂ ਅਸੀਂ ਇੱਥੇ ਰਹਿ ਰਹੇ ਹਾਂ, ਮਤਲਬ ਮੈਂ ਤਕਰੀਬਨ ਚਾਲੀ ਪੰਜਾਹ ਕੰਟਰੀ ਘੁੰਮ ਚੁੱਕਿਆ ਹੁਣ ਤੱਕ ਜੀ।
ਹੂੰ।
ਬਿਫੋਰ ਯੂ ਐਸ ਆਉਣ ਤੋਂ ਪਹਿਲਾਂ ਵੀ ਜੀ। ਤਾਂ ਉਹਨਾਂ ਨੇ ਜਿਹੜੀ ਅਪਰੋਚ ਸੀ, ਉਹ ਸਿਰਫ ਤੇ ਸਿਰਫ ਅਰੈਸਟ ਕਰਨ ਵਾਲੀ ਸੀ। ਉਹ ਮੈਨੂੰ ਐਕਚੁਅਲੀ ਸਟਾਰਟਿੰਗ ਦੇ ਵਿੱਚ ਕੋਈ ਪਤਾ ਨਹੀਂ ਲੱਗਾ ਕਿਉਂ ਮੈਨੂੰ ਅਰੈਸਟ ਕੀਤਾ ਗਿਆ ਜਾਂ ਕਿਉਂ ਮੈਨੂੰ ਇਹ ਅ, ਵਤੀਰੇ ਦਾ ਸਾਹਮਣਾ ਕਰਨਾ ਪਿਆ। ਫਿਰ ਹੌਲੀ ਹੌਲੀ ਜਦੋਂ ਅਸੀਂ ਹੋਮਵਰਕ ਕਰਨਾ ਸ਼ੁਰੂ ਕੀਤਾ ਤਾਂ ਪਤਾ ਲੱਗਾ ਕਿ ਜਿਹੜਾ ਸਿੰਘ ਨਾਮ ਆ, ਉਹ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਆ ਇਮੀਗ੍ਰੇਸ਼ਨ ਆਈਸ ਦੇ ਸਿਸਟਮ ਦੇ ਵਿੱਚ। ਤੇ ਕਈ ਸਿਟੀਜ਼ ਨੇ ਯੂ ਐਸ ਦੇ ਵਿੱਚ, ਜਿਹਦੇ ਚੋਂ ਕੈਲਰ ਸਭ ਤੋਂ ਵੱਡਾ ਸਿਟੀ ਹੈ ਯੂ ਐਸ, ਜਿਨ੍ਹਾਂ ਨੇ ਆਪਣਾ ਜਿਹੜਾ ਪੁਲਿਸ ਸਿਸਟਮ ਹੈ ਤੇ ਆਈਸ ਦਾ ਇਮੀਗ੍ਰੇਸ਼ਨ ਦਾ ਸਿਸਟਮ ਹੈ, ਮੋਸਟਲੀ ਡਿਫਰੈਂਟ ਹੈ, ਹਰ ਸਿਟੀ 'ਚ ਕਨੈਕਟਡ ਨਹੀਂ ਹੈ। ਪਰ ਕੈਲਰ ਇੱਕ ਇਹੀ ਜਿਹਾ ਸਿਟੀ ਹੈ ਕਿ ਜਿਨ੍ਹਾਂ ਨੇ ਅਗਸਤ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸਿਸਟਮ ਹੈ ਆਪਣਾ ਪੁਲਿਸ ਦਾ, ਉਹਨਾਂ ਨੇ ਆਪਣਾ ਅਟੈਚ ਕੀਤਾ ਹੈ ਇਮੀਗ੍ਰੇਸ਼ਨ ਦੇ ਨਾਲ ਜੀ। ਤਾਂ ਉਹਨਾਂ ਨੂੰ ਸਿੰਘ ਨਾਮ ਬਾਰੇ ਮਤਲਬ ਉਹਨਾਂ ਨੇ ਕੋਈ ਮਤਲਬ ਇੱਥੋਂ ਦਾ ਸਿਸਟਮ ਥੋੜ੍ਹਾ ਜਿਹਾ ਮੈਂ ਤੁਹਾਨੂੰ ਐਕਸਪਲੇਨ ਕਰ ਦਵਾਂ ਕਿ ਜਦੋਂ ਆਪਾਂ ਪੁਲਿਸ ਕਾਰ ਦੇ ਲਾਗੋਂ ਕੋਈ ਵੀ ਗੱਡੀ ਕ੍ਰਾਸ ਹੁੰਦੀ ਹੈ ਤਾਂ ਉਹਨਾਂ ਦੇ ਵਿੱਚ ਬੜੇ ਵਧੀਆ ਕੈਮਰਾ ਸਿਸਟਮ ਲੱਗੇ ਹੁੰਦੇ ਨੇ, ਜਿਹੜੇ ਉਹਨਾਂ ਦੀ ਲਾਇਸੈਂਸ ਪਲੇਟ, ਜਿਹਨੂੰ ਅਸੀਂ ਯੂ ਐਸ ਲੈਂਗੁਏਜ ਦੇ ਵਿੱਚ ਟੈਗ ਕਹਿ ਦਿੰਦੇ ਹਾਂ, ਟੈਗ ਨੰਬਰ ਟੈਗ ਵਿੱਚੋਂ ਜਿਹੜੇ ਨਾ ਜੀ ਉਹ ਡਿਟੈਕਟ ਕਰਕੇ ਤੇ ਉਹਦੀ ਸਾਰੀ ਇਨਫੋਰਮੇਸ਼ਨ ਅੰਦਰ ਆ ਜਾਂਦੀ ਜੀ ਉਹਨਾਂ ਦੇ ਸਿਸਟਮ 'ਚ, ਕੰਪਿਊਟਰ ਲੱਗੇ ਹੁੰਦੇ ਨੇ। ਤੇ ਉਹਦੇ ਵਿੱਚ ਸਿੰਘ ਨਾਮ ਕੋਈ ਹੋਰ ਗੱਡੀ ਤੇ ਜਾ ਹੀ ਨਹੀਂ ਸੀ ਰਹੀ, ਮੈਂ ਇਕੱਲਾ ਹੀ ਸੀਗਾ ਜੀ। ਰਾਤ ਦੋ ਵਜੇ ਸੀ ਉਹ ਕਿਸੇ ਦੇ ਘਰੋਂ। ਤਾਂ ਮੈਂ ਆਪਣੀ ਲਾਈਫ ਦੇ ਵਿੱਚ ਕਦੀ ਸ਼ਰਾਬ ਜਾਂ ਕੋਈ ਨਸ਼ਾ ਨਹੀਂ ਕੀਤਾ ਜੀ ਹਜੇ ਤੱਕ। ਤੇ ਪਰ ਉਹਨਾਂ ਦਾ ਜਿਹੜਾ ਅਪਰੋਚ ਸੀਗੀ, ਉਹ ਉਹਨਾਂ ਨੇ ਮੈਨੂੰ ਇਹ ਵੀ ਪੁੱਛਿਆ ਕਿ ਤੇਰਾ ਯੂ ਐਸ ਦੇ ਵਿੱਚ ਸਟੇਟਸ ਕੀ ਹੈ, ਤੂੰ ਸਿਟੀਜ਼ਨ ਹੈ?
ਹੂੰ।
ਕਿਉਂਕਿ ਹੋਰ ਵੀ ਇੱਧਰ Texas, Louisiana, all the way from Phoenix, ਜਿਹੜੀਆਂ ਮਿਡ ਵੈਸਟ ਜਾਂ ਸਾਊਥ ਵੈਸਟ ਸਟੇਟਸ ਨੇ, ਇਹਨਾਂ ਦਾ you- America ਥੋੜਾ ਡਿਫਰੈਂਟ ਤਰ੍ਹਾਂ ਦਾ ਜੀ ਤੇ ਨਿਊਯਾਰਕ, ਕੈਲੀਫੋਰਨੀਆ ਸਾਈਡ ਦਾ ਅਮਰੀਕਾ ਡਿਫਰੈਂਟ ਤਰ੍ਹਾਂ ਦਾ।
ਹੂੰ।
ਤੇ ਉਹਨਾਂ ਨੇ ਮਤਲਬ ਜਿਹੜੀ ਅਪਰੋਚ ਸੀਗੀ, ਉਹ ਬਿਲਕੁਲ ਹੀ ਮਤਲਬ Racial Profiling ਦੀ ਸੀਗੀ, ਜਿਹਦੇ 'ਚ ਉਹਨਾਂ ਨੇ ਕੋਈ ਸ- ਅਹ ਕੋਈ ਟੈਸਟ ਨਹੀਂ ਲਿਆ ਜੀ।
ਹੂੰ। ਸੋ ਹੂੰ। ਸੋ ਜੋਗਾ ਜੀ, ਮਤਲਬ ਕਿ ਤੁਹਾਡੀ ਤੁਹਾਡਾ ਜਿਹੜਾ ਕੇਸ ਹੈ, ਉਹ ਉਹ ਐਗਜ਼ਾਮਪਲ ਹੈ ਕਿ ਤੁਸੀਂ ਸਿਟੀਜ਼ਨ ਹੋ ਅਮਰੀਕਾ ਦੇ। ਸੋ ਸਾਡੇ ਲਈ, ਅਸੀਂ ਇੰਡੀਆ 'ਚ ਬੈਠੇ ਹਾਂ, ਪੰਜਾਬ 'ਚ ਹਾਂ ਜੀ, ਸਾਡੇ ਲਈ ਤੁਸੀਂ ਅਮਰੀਕਨ ਹੋ ਤੇ ਇੰਡੀਅਨ origin ਦੇ ਹੈਗੇ ਆ।
ਹਾਂਜੀ।
ਸੋ ਇਸ ਵਕਤ ਤੁਸੀਂ ਉਸੇ ਹੀ ਮੁਲਕ ਦੇ ਵਸਿੰਦੇ ਹੋ, ਉਸੇ ਮੁਲਕ ਨੂੰ ਬਿਲੋਂਗ ਕਰਦੇ ਹੋ, ਪਰ ਉਹ ਅਮਰੀਕਾ, ਸਟੈਚੂ ਆਫ ਲਿਬਰਟੀ ਵਾਲਾ ਅਮਰੀਕਾ, ਉੱਥੇ ਵਿਤਕਰਾ ਇਹ ਹੋ ਰਿਹਾ ਹੈ ਕਿ ਜਸਟ because ਤੁਹਾਡੇ ਨਾਮ ਨਾਲ ਸਿੰਘ ਲੱਗਦਾ ਹੈ। ਸੋ ਤੁਸੀਂ ਸਿਰ ਤੇ ਦਸਤਾਰ ਨਹੀਂ ਸਜਾਉਂਦੇ, ਮੈਂ ਅਨੁਮਾਨ ਲਗਾ ਰਹੀ ਹੈਗੀ ਹਾਂ ਜ਼ਿਆਦਾਤਰ ਤੁਹਾਡਾ ਨਹੀਂ। ਸੋ ਇਹ ਜਿਹੜਾ ਅਗਰ ਮੈਂ ਇਸ ਗੱਲ ਨੂੰ ਇੱਥੋਂ ਤੱਕ ਲਵਾਂ ਕਿ ਜਿਨ੍ਹਾਂ ਦੇ ਸਿਰ ਤੇ ਦਸਤਾਰ ਹੈ ਜਾਂ ਇੱਕ ਪਾਰਟਿਕੂਲਰ ਸਿੱਖ ਲੁੱਕ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੇ ਨਾਲ ਤਾਂ ਇਹ ਰੇਸ਼ੀਅਲ ਵਿਤਕਰਾ ਇਸ ਤੋਂ ਵੀ ਵੱਡਾ, ਆਈਸ ਜਿਹੜਾ ਹੈਗਾ ਡਿਪਾਰਟਮੈਂਟ ਵਿਦ ਪੁਲਿਸ, ਇਹ ਹੋਰ ਜ਼ਿਆਦਾ ਵੱਧ ਜਾਂਦਾ ਹੋਏਗਾ।
ਹਾਂ, ਬਿਲਕੁਲ ਜੀ। ਮੇਨ ਇਹ ਹੈ ਜੀ, ਜੇ ਸਾਡੇ ਵੀ ਸਾਡਾ ਵੀ ਪ੍ਰੋਬਲਮ ਜਿਹੜੀ ਹੁਣ ਹੋਈ ਹੈ, ਜਿਹੜੇ ਇੱਥੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜੀ ਅਹ, ਸਾਡੇ ਪੰਜਾਬੀ ਭਾਈਚਾਰਾ ਇੱਥੇ ਆਇਆ ਨਾ ਜੀ, ਉਹ ਟੋਟਲੀ ਡਿਫਰੈਂਟ ਆਇਆ ਜੀ ਜਿਹੜਾ ਉਸ ਤੋਂ ਪਹਿਲਾਂ ਸੀ, ਜਿਨ੍ਹਾਂ ਨੇ ਸੱਠ ਸੱਤਰ ਸਾਲ ਤੋਂ ਇੱਥੇ ਰਹਿ ਰਹੇ ਸੀਗੇ।
ਹੂੰ ਹੂੰ
ਉੱਨੀ ਸੌ ਤਿੰਨ ਫਸਟ ਟਾਈਮ ਯੂ ਐਸ ਦੇ ਵਿੱਚ ਆਏ ਨੇ ਜੀ, ਮੋਸਟਲੀ ਇੱਥੇ ਅਹ, ਲੋਕ ਆਏ ਨੇ ਜਿਨ੍ਹਾਂ ਨੇ ਸੈਨ ਹੋਜ਼ੇ ਸਾਹਿਬ ਗੁਰਦੁਆਰਾ ਸਾਹਿਬ ਵੀ ਇੱਥੇ ਵਸਾਇਆ ਕੈਲੀਫੋਰਨੀਆ ਸਟੇਟ ਦੇ ਵਿੱਚ।
ਹੂੰ
ਤੇ ਇਹ ਇੱਕ ਬੜੀ ਵੱਡੀ ਆਇਡੈਂਟੀਟੀ ਨੂੰ ਖਤਰਾ ਜੀ, ਜਿਹੜਾ ਜਿਹੜਾ ਕਿ ਮੈਂ ਮਤਲਬ ਮੇਰੇ ਕੋਈ ਪਰਸਨਲ ਤੇ ਇਹਦੇ ਵਿੱਚ ਹੈਗਾ ਨਹੀਂ ਗਾ ਜੀ ਕਿ ਮੈਂ ਇਹਦੇ ਚੋਂ ਕੀ ਖੱਟਣਾ। ਮੈਂ ਤਾਂ ਚੁੱਪ ਕਰਕੇ ਬੈਠ ਵੀ ਜਾਂਦਾ ਤੇ ਕਿਸੇ ਨੂੰ ਟਿਕਟ ਦਾ ਪਤਾ ਲੱਗਣਾ ਸੀ।
ਹੂੰ
ਇੱਕ ਟਿਕਟ ਹੀ ਹੈ ਜੀ ਇੱਥੇ ਡਰਿੰਕ ਡਰਾਈਵਿੰਗ ਦੀ ਨਾ ਇੱਕ ਟਿਕਟ ਹੈ, ਜਿਸ ਤਰ੍ਹਾਂ ਸਪੀਡਿੰਗ ਟਿਕਟ ਹੁੰਦੀ ਆ, ਸਟਾਪ ਸਾਈਨ ਵਾਇਓਲੇਸ਼ਨ ਹੁੰਦੀ ਆ, ਤੇ ਜੇ ਤੁਸੀਂ ਉਹ ਵੀ ਇੱਕ ਵਾਇਓਲੇਸ਼ਨ ਹੀ ਹੈ।
ਹੂੰ ਹੂੰ
ਤੇ ਮਤਲਬ ਮੈਂ ਉਸ ਚੀਜ਼ 'ਚ ਬਲੀਵ ਕਰਦਾ ਕਿ ਜਿਹੜਾ ਕਾਨੂੰਨ ਆ ਉਹ ਧਰਮ ਤੋਂ ਵੀ ਉੱਪਰ ਹੈ।
ਹੂੰ
ਜੇ ਧਰਮ ਨੂੰ ਵੀ ਸਾਨੂੰ ਕਾਨੂੰਨ 'ਚ ਹੀ ਰਹਿਣਾ ਸਿਖਾਉਂਦਾ ਹੈ, ਤੇ ਜੇ ਤੁਸੀਂ ਕਾਨੂੰਨ 'ਚ ਹੀ ਰਹਿੰਦੇ ਜੇ ਤੇ ਫਿਰ ਉਹ ਵੀ ਠੀਕ ਹੈ ਨਾ।
ਹੂੰ
ਤਾਂ ਅਸੀਂ ਮੇਰੇ ਲਾਇਸੈਂਸ ਦੇ ਉੱਤੇ ਅੱਜ ਤੱਕ ਹੀ ਕੋਈ ਟਿਕਟ ਨਹੀਂ ਹੈਗੀ ਜੀ।
ਹੂੰ
ਪਰ ਇਹ ਬਿਲਕੁਲ ਇੱਕ ਮੁੱਦਾ ਜਿਹੜਾ ਨਾ ਜੀ, ਇਹ ਬਹੁਤ ਜ਼ਿਆਦਾ ਹਾਈਲਾਈਟ ਕਰਨ ਵਾਲਾ ਹੈ, ਕਿਉਂਕਿ ਅਸੀਂ ਮਿਡ ਵੈਸਟ ਸਟੇਟਾਂ ਦੇ ਵਿੱਚ ਰਹਿ ਰਹੇ ਨੇ। ਸਾਡੇ ਤੇ ਇੱਥੇ ਰੋਜ਼ ਹੀ ਅਹ, ਤੁਸੀਂ ਨਿਊਜ਼ 'ਚ ਦੇਖਿਆ ਹੋਏਗਾ, ਓਕਲਾਹਾਮਾ, ਟੈਕਸਸ, ਲੂਜ਼ੀਆਨਾ ਸਟੇਟ ਦੇ ਵਿੱਚ ਬਹੁਤ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ। ਮਿਸੀਸਿਪੀ ਸਟੇਟਸ ਆ, ਅਹ, ਇੱਧਰ ਹੋਰ ਮਿਜ਼ੂਰੀ ਸਟੇਟ ਆ, ਇਹਨਾਂ ਸਟੇਟਾਂ ਦੇ ਵਿੱਚ ਕੈਂਸਰ ਦੇ ਨਾਲ।
ਹੂੰ
ਤੇ ਮੋਸਟਲੀ ਜਿਹੜੀ ਹਾਈਲਾਈਟਡ ਹੈ ਇਸ ਟਾਈਮ ਆਰਕਨਸਾ, ਲੂਜ਼ੀਆਨਾ, ਓਕਲਾਹਾਮਾ, ਟੈਕਸਸ ਸਟੇਟ ਹੈ ਜੀ।
ਹੂੰ
ਤੇ ਉਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ, ਸਪੈਸ਼ਲੀ ਸਾਡੇ ਟਰੱਕ ਵੀਰਾਂ ਨੂੰ- ਵਾਲਿਆਂ ਨੂੰ ਵੀ ਪ੍ਰੋਬਲਮ ਆ ਰਹੀ ਹੈ।
ਹੂੰ ਹੂੰ
ਚਲੋ ਜੇ ਸਾਡੇ ਇੱਕ ਅੱਧੇ ਭਰਾ ਕੋਲੋਂ ਕੋਈ ਗਲਤੀ ਹੋ ਵੀ ਗਈ ਹੈ ਕਿਸੇ ਪੁਆਇੰਟ ਤੇ ਜੀ, ਤੇ ਉਹਦੇ ਨਾਲ ਸਾਰੇ ਭਾਈਚਾਰੇ ਨੂੰ ਟਾਰਗੇਟ ਨਹੀਂ ਕਰ ਦੇਣਾ ਚਾਹੀਦਾ।
ਜੀ ਹੂੰ
ਤੇ ਮੈਂ ਬੜੀਆਂ ਏਜੰਸੀਆਂ ਨੂੰ ਕੰਟੈਕਟ ਕੀਤਾ ਜੀ, ਪਰ ਏਜੰਸੀਆਂ ਵੀ ਤੁਹਾਨੂੰ ਪਤਾ ਕਿ ਆਪਣੇ ਬੈਨੀਫਿਟ ਲਈ ਲੜਦੀਆਂ ਨੇ, ਹਰ ਇੱਕ ਨੂੰ ਆਪਣਾ ਬੈਨੀਫਿਟ ਚਾਹੀਦਾ। ਪਰ ਸਾਨੂੰ ਇਹਦੇ ਚੋਂ ਕੋਈ ਬੈਨੀਫਿਟ
ਤੁਸੀਂ ਕਿਹਾ ਵੀ ਮਿਡਵੈਸਟ ਦੀਆਂ ਜਿਹੜੀਆਂ ਸਟੇਟਸ ਨੇ, ਮੈਂ ਇਹ ਥੋੜਾ ਜਿਹਾ ਚੀਜ਼ ਦੀ ਐਕਸਪਲੇਨੇਸ਼ਨ ਹੋਰ ਦਿਓ ਸਾਡੇ ਲਈ ਕਿ ਮਿਡਵੈਸਟ ਦੀਆਂ ਸਟੇਟਸ ਦੇ ਵਿੱਚ ਇਹ ਰੇਸ਼ੀਅਲਿਜ਼ਮ ਕਿਉਂ ਹੈ? ਕਿਉਂਕਿ ਉੱਥੇ ਰਿਪਬਲਿਕਨ ਪਾਰਟੀ ਜਾਂ ਜੋ ਡੋਨਲਡ ਟਰੰਪ ਉਹਨਾਂ ਦੀ ਪਾਰਟੀ ਆ ਉਹਦਾ ਬੋਲਬਾਲਾ ਹੈ, ਇਸ ਕਰਕੇ?
ਨਹੀਂ, ਪਾਰਟੀ ਦਾ ਕੋਈ ਚੱਕਰ ਨਹੀਂ ਜੀ। ਮਿਡ ਵੈਸਟ ਸਟੇਟ ਦੇ ਵਿੱਚ ਨਾ ਜ਼ਿਆਦਾ ਜਿਹੜੇ ਇੰਡੀਅਨ ਜਾਂ ਮਤਲਬ ਏਸ਼ੀਅਨ ਓਰੀਜਨਲ ਦੇ ਲੋਕ ਨੇ ਨਾ ਜੀ, ਉਹ ਜ਼ਿਆਦਾਤਰ ਕੈਲੀਫੋਰਨੀਆ ਜਾਂ ਨਿਊਯਾਰਕ ਸਾਈਡ ਤੇ ਜ਼ਿਆਦਾ ਨੇ। ਤੇ ਇੱਧਰ ਮਿਡ ਵੈਸਟ ਸਟੇਟ, ਜਿਸ ਤਰ੍ਹਾਂ ਫੀਨਿਕਸ ਤੋਂ ਤੁਸੀਂ ਸਟਾਰਟ ਹੋ ਜਾਓ ਤੇ ਡੈਨਵਰ, ਕੋਲੋਰਾਡੋ, ਓਕਲਾਹਾਮਾ, ਜਿਹੜੀਆਂ ਇਹ ਸਟੇਟਸ ਨੇ, ਅੱਗੇ ਟੈਕਸਸ ਆ ਗਿਆ ਜੀ, ਉਸ ਤੋਂ ਅੱਗੇ ਆਰਕਨਸਾ ਆ ਗਿਆ, ਤੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਹੁਣ ਮੈਨੂੰ ਅਹ, ਮੇਰਾ ਕੇਸ ਹਾਈਲਾਈਟ ਹੋਣ ਦੇ ਨਾਲ ਮੈਨੂੰ ਬਹੁਤ ਭੈਣ ਭਰਾਵਾਂ ਦੀਆਂ ਕਾਲਾਂ ਆਉਂਦੀਆਂ ਨੇ ਕਿ ਜਿਨ੍ਹਾਂ ਨਾਲ ਬੜਾ ਰੇਸਿਜ਼ਮ ਹੋ ਰਿਹਾ, ਪਰ ਕਈ ਸਾਰੇ ਜਣੇ ਆਵਾਜ਼ ਵੀ ਨਹੀਂ ਉਠਾ ਸਕਦੇ ਜੀ।
ਹਰ ਇੱਕ ਦੀਆਂ ਆਪਣੀਆਂ ਆਪਣੀਆਂ ਪ੍ਰੋਬਲਮ ਹੁੰਦੀਆਂ।
ਹੂੰ ਜੀ
ਕਿਸੇ ਦੀ ਕੋਈ ਫੈਮਿਲੀ ਪ੍ਰੋਬਲਮ ਹੁੰਦੀ ਹੈ, ਕਿਸੇ ਨੇ ਇੱਥੇ ਕੋਈ ਗਲਤ ਤਰੀਕੇ ਨਾਲ ਪੇਪਰ ਲਾਇਆ ਹੁੰਦਾ, ਕਿਸੇ ਨੇ ਕੁਝ ਕੀਤਾ ਹੁੰਦਾ, ਪਰ ਕੋਈ ਬੰਦੇ ਬੋਲ ਹੀ ਨਹੀਂ ਸਕਦੇ ਜੀ।
ਹੂੰ
ਹੁਣ ਮੈਨੂੰ ਇੱਕ ਰੀਸੈਂਟਲੀ ਕਾਲ ਆਈ ਕਿਸੇ ਫਰੈਂਡ ਦੀ, ਉਹਦੇ ਕੋਈ ਉਹਨਾਂ ਦੇ ਅੰਕਲ ਨੇ, ਉਹਨਾਂ ਦਾ ਪੱਚੀ ਤੀਹ ਸਾਲ ਪੁਰਾਣਾ ਡਰਾਈਵਿੰਗ ਲਾਇਸੈਂਸ ਸੀਗਾ ਟਰੱਕ ਦਾ ਜੀ, ਤੇ ਉਹਨਾਂ ਨੂੰ ਇੰਗਲਿਸ਼ ਵੀ ਆਉਂਦੀ ਸੀ। ਉਹਨਾਂ ਨੂੰ ਆਰਕਨਸਾ ਦੇ ਵਿੱਚ ਉਹਨਾਂ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ, ਉਹਨਾਂ ਨੂੰ ਦਸ ਹਜ਼ਾਰ ਡਾਲਰ ਫਾਈਨ ਦਾ ਵੀ ਸਾਹਮਣਾ ਕਰਨਾ ਪਿਆ। ਤੇ ਇਹ ਬੜਾ ਬੜਾ ਮਤਲਬ ਸੈਂਸਿਟਿਵ ਮੁੱਦਾ ਹੈ। ਚਲੋ ਆਪਾਂ ਇਹਨੂੰ ਅਸੀਂ ਕੋਈ ਇਹਦੇ ਚੋਂ ਕੀ ਬੈਨੀਫਿਟ ਲੈਣਾ ਹੈ, ਅਸੀਂ ਤਾਂ ਅਵੇਅਰਨੈਸ ਹੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਮੇਰੇ ਨਾਲ ਇਹ ਚੀਜ਼ ਹੈਪਨ ਹੋ ਸਕਦੀ ਹੈ, ਕਿਉਂਕਿ ਜਿੰਨਾ ਮੇਰਾ ਫਰੈਂਡ ਸਰਕਲ ਹੈ ਸਾਰਿਆਂ ਨੂੰ ਪਤਾ, ਜ਼ਿਆਦਾ ਲਾਈਫ ਤਾਂ ਅਸੀਂ ਇੱਥੇ ਹੀ ਕੱਢ ਦਿੱਤੀ ਨਾ ਜੀ ਟੈਕਸਸ ਦੇ ਵਿੱਚ।
ਹੂੰ ਬਿਲਕੁਲ ਜੀ।
ਅਸੀਂ ਤਾਂ ਮਤਲਬ ਅਠਾਨਵੇਂ ਤੋਂ ਬਾਹਰ ਨਿਕਲੇ ਹਾਂ ਟੈਕਸਸ ਦੇ ਵਿੱਚ ਦੋ ਹਜ਼ਾਰ ਇੱਕ ਤੋਂ।
ਔਰ ਤੁਸੀਂ ਅਮਰੀਕਨ ਇਕਨੋਮੀ ਨੂੰ ਕਿੰਨਾ ਕੰਟਰੀਬਿਊਟ ਕੀਤਾ ਹੈ ਸਰ, ਤੁਹਾਡੇ ਬਿਜ਼ਨਸ ਨੇ ਅੱਜ ਤੱਕ?
ਅਮਰੀਕਨ ਦਿੱਤਾ ਹੀ ਸਾਰਾ ਕੁਝ ਅਮਰੀਕਨ ਇਕਨੋਮੀ ਨੂੰ ਆ ਜੀ, ਹੋਰ ਕਿਹਨੂੰ ਦਿੱਤਾ ਜੀ?
ਹੂੰ
ਜੇ ਅਸੀਂ ਇੱਥੇ ਰਹਿ ਰਹੇ ਹਾਂ, ਅਸੀਂ ਇੰਨੇ ਜ਼ਿਆਦਾ ਹੋਟਲ ਇੰਡਸਟਰੀ ਟੈਕਸਸ ਦੇ ਰਹੇ ਹਾਂ, ਪ੍ਰਾਪਰਟੀ ਟੈਕਸਸ ਦੇ ਰਹੇ ਹਾਂ, ਈਵਨ ਰੋਡ ਟੈਕਸ ਦੇ ਰਹੇ ਹਾਂ, ਗੱਡੀ ਚਲਾਉਣ ਦਾ ਵੀ ਰੋਡ ਟੈਕਸ ਦੇ ਰਹੇ ਹਾਂ, ਹੈਲਥ ਇੰਸ਼ੋਰੈਂਸ ਦੇ ਰਹੇ ਹਾਂ, ਆਪਣੀ ਪਰਸਨਲ ਟੈਕਸਸ ਦੇ ਰਹੇ ਨੇ। ਤੇ ਜੇ ਮਤਲਬ ਇਹ ਕੰਮ ਸਾਡੇ ਨਾਲ ਹੋ ਸਕਦਾ, ਚਲੋ ਉਹ ਕਿਸੇ ਨਾਲ ਵੀ ਹੋ ਸਕਦਾ। ਜਿਹੜਾ ਇਹ ਕੰਟਰੀ ਹੈ, ਇਹ ਸਿਵਲ ਰਾਈਟਸ ਦੇ ਬੇਸ ਤੇ ਹੀ ਕੰਟਰੀ ਦੇ ਕਰਕੇ ਇੱਥੇ ਲੋਕੀ ਆ ਰਹੇ ਨਾ ਜੀ, ਮਾਈਗ੍ਰੇਟ ਹੋ ਰਹੇ ਨੇ ਜਾਂ ਹੁੱਕ ਐਂਡ ਕਰੁੱਕ ਮੈਥਡ ਨਾਲ ਆ ਰਹੇ ਨੇ।
ਹੂੰ ਹੂੰ ਹੂੰ
ਤੇ ਜੇ ਸਿਵਲ ਰਾਈਟਸ ਨੂੰ ਹੀ ਪ੍ਰੋਬਲਮ ਆ ਰਹੀ ਹੈ ਤੇ ਇਹ ਬੜਾ ਵੱਡਾ ਮੁੱਦਾ ਹੈ ਜੀ, ਕਿਉਂਕਿ ਜੇ ਸਿਵਲ ਰਾਈਟਸ ਹੀ ਨਾ ਰਿਹਾ ਤੇ ਕੰਟਰੀ ਕੀ ਰਹੇਗਾ ਜੀ?
ਹੂੰ ਹੂੰ
ਜੇ ਕਿਸੇ ਕਿਸੇ ਦਾ ਸੱਭਿਆਚਾਰ ਹੀ ਨਾ ਰਿਹਾ, ਕਲਚਰ ਹੀ ਖਤਮ ਹੋ ਗਿਆ, ਉਹ ਧਰਮ ਹੀ ਖਤਮ ਹੋ ਜਾਂਦਾ ਜੀ।
ਹੂੰ
ਤੇ ਇਹ ਮੇਰਾ ਖਿਆਲ ਹੈ ਕਿ ਸਾਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹਨੂੰ ਹਾਈਲਾਈਟ ਕਰਨਾ ਚਾਹੀਦਾ ਕਿ ਚਲੋ ਮੇਰੇ ਨਾਲ ਤਾਂ ਕੀ ਹੋਣਾ, ਮੇਰਾ ਤਾਂ ਉਹਨਾਂ ਨੇ ਬਲੱਡ ਟੈਸਟ ਲਿਆ ਜੀ ਤੇ ਬਲੱਡ ਟੈਸਟ ਦੀ ਰਿਪੋਰਟ ਆ ਹੀ ਜਾਣੀ ਹੈ ਵਿਦ ਇਨ ਫਿਊ ਮੰਥਸ।
ਹੂੰ
ਤੇ ਜਦੋਂ ਮੇਰੇ ਮੈਂ ਖਾਧਾ ਹੀ ਕੁਝ ਨਹੀਂ, ਮੈਂ ਪੀਤਾ ਹੀ ਕੁਝ ਨਹੀਂ, ਮੇਰੇ ਵਿੱਚੋਂ ਕਿਸ ਤਰ੍ਹਾਂ ਆ ਜਾਊਗਾ ਜੀ?
ਹੂੰ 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 ਹੂੰ
ਜਿਸ ਬੰਦੇ ਨੂੰ ਹਾਰਟ ਦੀ ਪ੍ਰੋਬਲਮ ਹੀ ਨਹੀਂ, ਉਹਨੂੰ ਹਾਰਟ ਡਿਜ਼ੀਜ਼ ਦੀ ਡਾਕਟਰ ਉਹਨਾਂ ਦੀ ਬਾਈਪਾਸ ਕਿੰਜ ਕਰ ਦੇਣਗੇ?
ਜੀ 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 ਹਾਂ, ਸੋ ਦਰਸ਼ਕਾਂ ਨੂੰ ਦੱਸਦੀ ਹਾਂ ਕਿ ਤੁਹਾਨੂੰ ਅਰੈਸਟ ਕਰ ਲਿਆ ਗਿਆ ਸੀ ਲਾਈਟਾਂ ਤੋਂ, ਟ੍ਰੈਫਿਕ ਲਾਈਟਸ ਤੋਂ ਗੱਡੀ ਰੋਕੀ ਗਈ ਅੱਗੇ ਆ ਕੇ ਤੁਹਾਡੀ ਔਰ ਤੁਹਾਨੂੰ ਸਿੱਧਾ ਅਰੈਸਟ ਕਰਕੇ ਅੰਦਰ ਕੀਤਾ ਗਿਆ, ਜੇਲ੍ਹ ਦੇ ਵਿੱਚ ਤੁਹਾਨੂੰ ਰੱਖਿਆ ਗਿਆ ਹੈਗਾ।
ਤਾਂ ਇਹ ਕੰਟਰੀ ਦੇ ਵਿੱਚ
ਤੇ ਕਦੀ ਵੀ ਤੁਹਾਡੀ ਰੈਕੋਰਡ ਤੇ ਇਸ ਤਰ੍ਹਾਂ ਨਹੀਂ ਹੋਇਆ ਸੀ, ਪਰ ਹੁਣ ਅਰੈਸਟ ਜਿਹੜੀ ਆ ਔਰ ਜਿਹੜੀ ਤੁਹਾਡੀ ਜ਼ਮਾਨਤ ਵੀ ਹੋਈ, ਉਹ ਵੀ ਇਸ ਕਰਕੇ ਹੋਈ ਕਿਉਂਕਿ ਤੁਹਾਡੀ ਜਿਹੜੀ ਛਵੀ ਸੀ, ਸਟੈਂਡਿੰਗ ਸੀ, ਕਰੈਕਟਰ ਸੀ, ਪਰਸਨੈਲਿਟੀ ਸੀਗੀ, ਕਾਰੋਬਾਰ ਸੀ, ਹਰ ਇੱਕ ਚੀਜ਼ ਦਾ ਜਿਹੜਾ ਤੁਹਾਡਾ ਬਾਇਓ ਸੀਗਾ ਉਹ ਬਹੁਤ ਵਧੀਆ ਸੀ। ਇਸ ਕਰਕੇ ਜੱਜ ਨੇ ਤੁਹਾਨੂੰ ਪੀਆਰ ਬੌਂਡ ਦੇ ਉੱਤੇ ਰਿਲੀਜ਼ ਕੀਤਾ ਹੈਗਾ। ਸਰ, ਸਾਨੂੰ ਇਹ ਥੋੜਾ ਜਿਹਾ ਵੀ ਦੱਸਣ ਦੀ ਕੋਸ਼ਿਸ਼ ਕਰਨਾ ਕਿ ਜਿਹੜੀ ਆਈਸ ਹੈ, ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਬਹੁਤ ਡਿਪੋਰਟ ਕੀਤਾ ਜਾ ਰਿਹਾ ਹੈ ਇਮੀਗ੍ਰੈਂਟਸ ਨੂੰ, ਕਾਫੀ ਖੌਫ ਵੀ ਹੈ ਲੋਕਾਂ ਦੇ ਵਿੱਚ ਕਿ ਕਦੋਂ ਕਿਹਨੂੰ ਕਿੱਥੇ ਰੋਕ ਲਿਆ ਜਾਏਗਾ ਔਰ ਖਾਸ ਤੌਰ ਤੇ ਟਰੱਕਿੰਗ ਵਾਲਿਆਂ ਨੂੰ। ਸੋ ਆਈਸ ਤੇ ਪੁਲਿਸ ਕਿਵੇਂ ਕੰਮ ਕਰ ਰਹੇ ਨੇ ਸਰ ਇੱਥੇ?
ਐਕਚੁਅਲੀ ਆਈਸ ਵਾਲੇ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਮਤਲਬ ਐਕਟਿਵ ਹੋਏ ਹੋਏ ਨੇ ਪਿਛਲੇ ਕੋਈ ਤਕਰੀਬਨ ਛੇ ਕੁ ਮਹੀਨੇ ਤੋਂ।
ਮੇਨ ਪ੍ਰੋਬਲਮ ਇਹ ਹੈ ਕਿ ਇੱਥੇ ਸਟੇਟ ਵਾਈਜ਼ ਨਾ ਇੱਕ ਗਵਰਨਰ ਹੁੰਦਾ ਹੈ ਜੀ। ਕੈਲੀਫੋਰਨੀਆ ਦੇ ਗਵਰਨਰ ਦੀ ਫਾਈਟ ਹੋ ਰਹੀ ਹੈ ਓਕਲਾਹੋਮਾ ਗਵਰਨਰ ਦੇ ਨਾਲ, ਤੇ ਉਹਦੇ ਵਿੱਚ ਟਰੰਪ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਮੇਰਾ ਖਿਆਲ ਥੋੜਾ ਜਿਹਾ ਉਹਨਾਂ ਦਾ ਝੁਕਾਅ ਉਹ ਆਪਣਾ ਕੈਲੀਫੋਰਨੀਆ ਦੀ ਫਾਈਟ ਹੋ ਰਹੀ ਫਲੋਰੀਡਾ ਦੇ ਗਵਰਨਰ ਨਾਲ, ਕਿਉਂਕਿ ਜਿਹੜੇ ਲੜਕੇ ਦਾ ਐਕਸੀਡੈਂਟ ਹੋਇਆ ਸੀਗਾ, ਉਹਨੇ ਲਾਇਸੈਂਸ ਇਸ਼ੂ ਹੋਇਆ ਸੀ ਉਹਦਾ ਕੈਲੀਫੋਰਨੀਆ ਤੋਂ, ਉਹਦਾ ਉਹਦਾ ਐਕਸੀਡੈਂਟ ਫਲੋਰੀਡਾ ਸਟੇਟ ਦੇ ਵਿੱਚ ਹੋਇਆ ਜੀ।
ਹੂੰ
ਤਾਂ ਉਹ ਹੁਣ ਇਹਨਾਂ ਦੀ ਆਪਸ ਦੋ ਗਵਰਨਰ ਦੀ ਫਾਈਟ ਦੇ ਵਿੱਚ ਸਾਰਾ ਕੁਝ ਹੋ ਰਿਹਾ ਜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਜੇ ਕਿਸੇ ਕੋਲ ਕੈਲੀਫੋਰਨੀਆ ਦਾ ਜਾਂ ਵਾਸ਼ਿੰਗਟਨ ਸਟੇਟ ਦਾ ਜਾਂ ਨਿਊਯਾਰਕ ਦਾ ਲਾਇਸੈਂਸ ਆ, ਅਸੀਂ ਉਹਨਾਂ ਨੂੰ ਇੱਧਰਲੀਆਂ ਸਟੇਟਸ ਦੇ ਵਿੱਚ ਟਰੱਕ ਨਹੀਂ ਲਿਆਉਣ ਦੇਣਾ, ਕਿਉਂਕਿ ਸਾਰਾ ਕੁਝ ਸਟੇਟ ਗਵਰਨਰ ਦੇ ਥੱਲੇ ਹੀ ਚੱਲਦੀ ਹੈ ਜੀ।
ਹੂੰ ਹੂੰ ਹੂੰ
ਤਾਂ ਉਹ ਉਸ ਕਰਕੇ ਕਾਫੀ ਜ਼ਿਆਦਾ ਟਰੱਕ ਭਾਈਚਾਰੇ ਵਾਲੇ ਵੀਰਾਂ ਨੂੰ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਜੀ ਕੰਪੇਅਰ ਟੂ ਦੂਜਿਆਂ ਨਾਲੋਂ। ਚਲੋ ਪ੍ਰੋਬਲਮ ਤਾਂ ਸਾਰਿਆਂ ਨੂੰ ਹੀ ਹੈ, ਪਰ ਜਿਹੜੇ ਜਿਹੜੇ ਆਪਣੇ ਬੱਚੇ ਆਏ ਨੇ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਪੱਚੀ ਤੱਕ, ਉਹਨਾਂ ਨੇ ਵੀ ਥੋੜਾ ਜਿਹਾ, ਮਤਲਬ ਜਿਸ ਤਰ੍ਹਾਂ ਪਹਿਲਾਂ ਅਸੀਂ ਆਉਂਦੇ ਸੀ ਉਦੋਂ ਅਸੀਂ ਥੋੜਾ ਜਿਹਾ ਹੋਰ ਤਰੀਕਿਆਂ ਨਾਲ ਮਿਹਨਤ ਕਰਕੇ ਇੱਥੇ ਰਾਈਜ਼ ਹੋਏ ਹਾਂ।
ਹੂੰ ਹੂੰ
ਟਾਈਮ ਨਾਲ ਤੁਹਾਨੂੰ ਪਤਾ ਸਾਰਾ ਕੁਝ ਅਚੀਵ ਹੋ ਜਾਂਦਾ, ਟਾਈਮ ਤੋਂ ਬਿਨਾਂ ਕੁਝ ਅਚੀਵ ਨਹੀਂ ਹੋ ਸਕਦਾ ਇਹਨਾਂ ਕੰਟਰੀਆਂ ਦੇ ਵਿੱਚ। ਤੇ ਜੇ ਤੁਸੀਂ ਉਹ ਵੀ ਥੋੜੇ ਜਿਹੇ ਉਹਨਾਂ ਨੇ ਕੰਮ ਕਈ ਗਲਤ ਕਰਨੇ ਸ਼ੁਰੂ ਕਰ ਦਿੱਤੇ, ਜਿਹਦੇ ਕਰਕੇ ਸਾਡਾ ਨਾਮ ਹੀ ਬਹੁਤ ਬਦਨਾਮ ਹੋਇਆ ਜੀ ਸਿੰਘ ਭਾਈਚਾਰੇ ਦਾ।
ਹੂੰ
ਤੇ ਜਿਹੜੇ ਲੋਕੀ ਨਾਈਨਟੀਨ ਸਿਕਸਟੀ ਤੋਂ ਰਹਿ ਰਹੇ ਸੀ, ਜਿਹੜੇ ਅੱਜ ਵੀ ਸਟਿਲ ਅਲਾਈਵ ਨੇ, ਉਹ ਵੀ ਉਹਨਾਂ ਦੀਆਂ ਵੀ ਮੈਨੂੰ ਕਾਲਾਂ ਆਈਆਂ ਨੇ। ਬਹੁਤ ਲੋਕ ਪੁਰਾਣੇ ਰਹਿ ਰਹੇ ਨੇ ਇੱਥੇ, ਤਕਰੀਬਨ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਬਜ਼ੁਰਗ ਨੇ, ਉਹ ਵੀ ਕਹਿ ਰਹੇ ਨੇ ਕਿ ਇਹ ਇਹ ਡਿਫਰੈਂਟ ਹੀ ਅਮਰੀਕਾ ਬਣਾ ਦਿੱਤਾ ਜੀ ਇਹਨਾਂ ਨੇ।
ਹੂੰ ਹੂੰ
ਤੇ ਇਸ ਕਰਕੇ ਉਹ ਵੇਖੋ, ਕੋਈ ਗਲਤ ਕੰਮ ਹੁੰਦਾ, ਉਹਦਾ ਤੁਹਾਨੂੰ ਰਿਜ਼ਲਟ ਤਾਂ ਸਾਰੀ ਕਮਿਊਨਿਟੀ ਨੂੰ ਹੀ ਭੁਗਤਣਾ ਪੈਣਾ ਨਾ ਜੀ।
ਹੂੰ
ਤੇ ਮੈਂ ਵੀ ਇੱਥੇ ਹੁਣ ਜੇ ਮੈਨੂੰ ਅੱਜ ਤੱਕ ਉਹਦੀ ਕੋਈ ਪ੍ਰੋਬਲਮ ਨਹੀਂ ਆਈ, ਜੇ ਮੈਨੂੰ ਹੁਣ ਆਈ ਹੈ ਤੇ ਮੈਂ ਕਿਹੜੀ ਕਿ ਉਦੋਂ ਡਰਿੰਕ ਕੀਤੀ ਹੋਈ ਸੀ ਜਾਂ ਮੈਂ ਕੋਈ ਨਸ਼ਾ ਖਾਧਾ ਹੋਇਆ ਸੀ।
ਹੂੰ
ਤੇ ਜੇ ਕੋਈ ਆਈ ਆ, ਉਹ ਸਿਰਫ ਇੱਕ ਮੇਰਾ ਮਿਡਲ ਨੇਮ ਸਿੰਘ ਹੋਣ ਕਰਕੇ ਆਈ, ਕਿਉਂਕਿ ਮੈਂ ਵੀ ਇਹਦੇ ਬਾਰੇ ਕਾਫੀ ਵਿਚਾਰ ਕਰਕੇ ਫੇਰ ਹੀ ਅਸੀਂ ਅੱਗੇ ਤੁਰੇ ਜੀ ਕਿ ਕੀ ਕਰਨਾ ਚਾਹੀਦਾ, ਕਿ ਜੇ ਬੈਠ ਜੇ ਘਰੇ ਬੈਠ ਜੀ ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ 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 ਹੂੰ
ਤੇ ਭੈਣ ਭਰਾਵਾਂ ਨੂੰ, ਸਾਡੀ ਕਮਿਊਨਿਟੀ ਨੂੰ ਜਿਹੜਾ ਅੱਗੇ ਆਣ ਕੇ ਅਵੇਅਰ ਕਰਨ ਦੀ ਲੋੜ ਹੈ। ਹੋਰ ਵੀ ਕਾਫੀ ਲੋਕਾਂ ਨਾਲ ਪ੍ਰੋਬਲਮ ਹੋਈ ਹੈ, ਮੈਨੂੰ ਬਹੁਤ ਜਣਿਆਂ ਦੀ ਕਾਲਾਂ ਆਈਆਂ। ਇੱਕ ਨਿਆਗਰਾ ਫਾਲ ਹੈ ਸਾਡਾ ਫਰੈਂਡ, ਉਹਦੇ ਨਾਲ ਵੀ ਪ੍ਰੋਬਲਮ ਹੋਈ ਹੈ, ਉਹਨੂੰ ਵੀ Racial Profiling ਥੱਲੇ।
ਹੂੰ
ਕਈ ਲੋਕੀ ਵਿਚਾਰੇ ਨਹੀਂ ਬੋਲ ਸਕਦੇ, ਕਈਆਂ ਕੋਲ ਟਾਈਮ ਹੀ ਨਹੀਂ ਹੈਗਾ ਬੋਲਣ ਦਾ, ਕਈਆਂ ਨੂੰ ਕੋਈ ਅਵੇਅਰਨੈਸ ਨਹੀਂ ਹੈਗੀ, ਕਈਆਂ
ਹੂੰ ਤੁਹਾਡੀ ਫੈਮਿਲੀ ਤੇ ਕੀ ਬੀਤੀ ਜੀ? ਤੁਹਾਡੀ ਫੈਮਿਲੀ ਤੇ ਕੀ ਬੀਤੀ ਜਦੋਂ ਤੁਹਾਨੂੰ ਐਵੇਂ ਅਰੈਸਟ ਕਰ ਲਿਆ ਗਿਆ ਇੱਕ ਪ੍ਰੋਗਰਾਮ ਚੋਂ ਵਾਪਸ ਆਉਂਦੇ?
ਫੈਮਿਲੀ ਫੈਮਿਲੀ ਦੇ ਪ੍ਰੋਬਲਮ, ਫੈਮਿਲੀ ਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ। ਉਹਨਾਂ ਨੇ ਆਲਮੋਸਟ ਪੰਜ ਛੇ ਘੰਟੇ ਫੋਨ ਨਹੀਂ ਕਰਨ ਦਿੰਦੇ ਜੀ ਕਿਸੇ ਨੂੰ।
ਹੂੰ
ਤਾਂ ਮੇਰੇ ਪੇਰੈਂਟਸ ਦੋਵੇਂ ਹੀ, ਮੇਰੇ ਮਦਰ ਵੀ ਬੈੱਡ ਰਿਡਨ ਨੇ, ਤਾਂ ਉਹਨਾਂ ਨੂੰ ਤਾਂ ਇਹ ਸੀਗਾ ਕਿ ਸ਼ਾਇਦ ਉਹਨਾਂ ਨੇ ਕਿਸੇ ਨੇ ਇਮੈਜਿਨ ਵੀ ਨਹੀਂ ਕੀਤਾ ਹੋਣਾ ਕਿ ਇਹਨੂੰ ਡੀ ਯੂ ਆਈ ਜਾਂ ਡੀ ਡਬਲਿਊ ਆਈ ਦੇ ਵਿੱਚ ਉਹਨਾਂ ਅਰੈਸਟ ਕਰਨਾ ਹੈ। ਉਹਨਾਂ ਨੂੰ ਤਾਂ ਇਹ ਸੀ ਕਿ ਸ਼ਾਇਦ ਕੋਈ ਇਹਦੇ ਨਾਲ ਮਿਸ ਹੈਪਨ ਹੋ ਗਿਆ ਹੈ ਤੇ ਉਹਦੇ ਕਰਕੇ ਕੋਈ ਰਸਤੇ ਦੇ ਵਿੱਚ ਹੋਰ ਪ੍ਰੋਬਲਮ ਆ ਗਈ ਹੈ, ਐਕਸੀਡੈਂਟ ਵਗੈਰਾ ਕੁਝ ਹੋਰ ਹੋ ਗਿਆ ਹੈ।
ਹੂੰ
ਉਹਨਾਂ ਨੂੰ ਤਾਂ ਆਲਮੋਸਟ ਮਾਰਨਿੰਗ ਟਾਈਮ ਪਤਾ ਲੱਗਾ ਜੀ, ਸਾਰੀ ਰਾਤ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ।
ਹੂੰ
ਤੇ ਮੇਰੇ ਮਦਰ ਵੀ ਉਸ ਦਿਨ ਦੇ ਸਿੱਖ ਆ, ਫਾਦਰ ਵੀ ਸਿੱਖ ਨੇ, ਤੇ ਉਹਨਾਂ ਨੂੰ ਵੀ ਡਾਕਟਰ ਦੇ ਲੈ ਕੇ ਇੱਕ ਵਾਰੀ ਜਦੋਂ ਬਜ਼ੁਰਗਾਂ ਨੂੰ ਹੁੰਦਾ ਥੋੜ੍ਹਾ ਝਟਕਾ ਲੱਗਦਾ ਜੀ।
ਹੂੰ ਹੂੰ। ਸੋ ਤੁਸੀਂ ਇਹਨੂੰ ਕਿਸ ਤਰ੍ਹਾਂ ਹੁਣ ਅੱਗੇ ਇਸ ਕੇਸ ਨੂੰ ਪਰਸੂ ਕਰਨਾ ਚਾਹੁੰਦੇ ਹੈਗੇ ਆ? ਕੀ ਇੱਕ ਸੋਸ਼ਲ ਅਵੇਅਰਨੈਸ ਦੇ ਲੈਵਲ ਦੇ ਉੱਤੇ ਜਾਂ ਤੁਸੀਂ ਆਪਣੀ ਅਥਾਰਟੀਜ਼ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਹੈਗੇ, because you are an American, sir?
ਅਹ ਦੋਨੋਂ ਦੋਨੋਂ ਹੀ ਕੰਮ ਕਰ ਰਹੇ ਹਾਂ ਜੀ ਅਸੀਂ। ਅਹ ਆਪਣਾ ਕੰਪਲੇਂਟ ਵਗੈਰਾ ਵੀ ਪਾਈ ਹੈ ਸਿਟੀ ਦੇ ਅਗੇਂਸਟ, ਸੋ ਉਹਨਾਂ ਤੋਂ ਅਸੀਂ ਫੁਟੇਜ ਵਗੈਰਾ ਸਾਰਾ ਕੁਝ ਲੈ ਰਹੇ ਹਾਂ ਜੀ, ਤੇ ਇਹਨਾਂ ਨੂੰ ਇਹਨਾਂ ਦੋਨੋਂ ਪਲੇਟਫਾਰਮ ਤੇ ਅਵੇਅਰਨੈਸ ਦੇ ਤੌਰ ਤੇ ਵੀ ਵਰਤ ਰਹੇ ਹਾਂ ਜੀ ਕਿ ਇਹਨੂੰ ਅਗਾਂਹ ਅੱਗੇ ਪਰਸਿਊ ਵੀ ਕਰਾਂਗੇ, ਅਟਰਨੀ ਹਾਇਰ ਕਰਕੇ ਜੋ ਵੀ ਜਿੱਥੋਂ ਤੱਕ ਲੜਾਈ ਲੜ ਸਕਦੇ ਹਾਂ ਲੜਾਂਗੇ ਜੀ।
ਹੂੰ ਹੂੰ ਸੋ ਤੁਹਾਡਾ ਇਸ ਸਮੇਂ ਸਭ ਤੋਂ ਵੱਧ ਰੋਸ ਜਿਹੜਾ ਹੈਗਾ ਉਹ ਕਿਸ ਵਜ੍ਹਾ ਕਰਕੇ ਹੈ? ਕਿ ਕੀ ਤੁਹਾਨੂੰ ਰੇਸ਼ੀਅਲ ਪ੍ਰੋਫਾਈਲ ਕੀਤਾ ਗਿਆ, ਤੁਹਾਡੇ ਨਾਲ ਵਿਤਕਰਾ ਕੀਤਾ ਗਿਆ, ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਰੀਜ਼ਨ ਹੈ ਸਰ?
ਹਮ, ਬਿਲਕੁਲ ਰੇਸ਼ੀਅਲ ਪ੍ਰੋਫਾਈਲ ਕੀਤਾ ਗਿਆ ਜੀ, ਪਰ ਮੇਨ ਇਹ ਆਪਾਂ ਨੂੰ ਇੱਕ ਪੁਲਿਸ ਆਫੀਸਰ ਨੂੰ ਸਸਪੈਂਡ ਕਰਾ ਕੇ ਤਾਂ ਕੁਝ ਮਿਲਣਾ ਨਹੀਂ ਹੈ ਜੀ। ਤੇ ਇਹ ਤੇ ਸਾਨੂੰ ਇਕੱਠੇ ਹੋ ਕੇ ਲੜਾਂਗੇ ਤੇ ਅਸੀਂ ਸਿਸਟਮ ਦੇ ਅਗੇਂਸਟ ਖੜੇ ਹੋ ਸਕਦੇ ਹਾਂ ਕਿ ਸਾਰੇ ਸਿੰਘ ਚੰਗੇ ਨਹੀਂ ਹੈਗੇ ਤੇ ਸਾਰੇ ਮਾੜੇ ਵੀ ਨਹੀਂ ਹੈਗੇ। ਮੇਨ ਮੇਨ ਕਾਜ਼ ਤਾਂ ਇਹੀ ਹੈ ਨਾ, ਸਿੰਘ ਲਾਈਫ ਮੈਟਰ ਹੈ। ਜੇ ਬਲੈਕ ਲਾਈਫ ਮੈਟਰ ਹੈਗੀ ਹੈ ਤਾਂ ਸਿੰਘ ਲਾਈਫ ਵੀ ਮੈਟਰ ਹੈਗੀ ਹੈ ਨਾ ਜੀ, ਇਸ ਕੰਟਰੀ ਦੇ ਵਿੱਚ ਜਾਂ ਕਿਤੇ ਵੀ।
ਹੂੰ
ਬਟ ਸਭ ਤੋਂ ਪਹਿਲਾਂ ਤੇ ਅਸੀਂ ਬੀਇੰਗ ਹਿਊਮਨ, ਮਨੁੱਖ ਮਨੁੱਖੀ ਅਧਿਕਾਰ ਆ, ਮਨੁੱਖ ਆ, ਰਿਲੀਜੀਅਸ ਤਾਂ ਬਾਅਦ ਚ ਆਉਂਦੇ ਨੇ ਜਾਂ ਕਾਸਟ ਬਾਅਦ ਚ ਆਉਂਦੀ, ਕਿਉਂਕਿ ਇੱਥੇ ਤਾਂ ਇਹ ਵੀ ਨਹੀਂ ਅਵੇਅਰਨੈਸ ਹੈਗੀ ਕਿ ਜਿਹੜੀ ਸਿੱਖ ਆ ਉਹ ਇੱਕ ਕਾਸਟ ਆ, ਰਿਲੀਜੀਅਸ ਆ, ਕਿ ਉਹ ਕੀ ਆ ਕੀ ਨਹੀਂ ਹੈ, ਕਿਸੇ ਨੂੰ ਕੋਈ ਪਤਾ ਨਹੀਂ।
ਹੂੰ ਹੂੰ
ਤੇ ਅਸੀਂ ਨਾ ਕਿਸੇ ਨੂੰ ਅਵੇਅਰ ਹੀ ਕਰਾ ਸਕੇ ਹਾਂ ਜੀ।
ਹੂੰ ਇਸ ਤਰ੍ਹਾਂ ਦਾ ਵਿਤਕਰਾ ਪਹਿਲਾਂ ਵੀ ਕਦੀ ਇਸ ਦੇਸ਼ ਦੇ ਵਿੱਚ ਤੁਸੀਂ ਦੇਖਿਆ ਹੈਗਾ, ਵਿਟਨੈਸ ਕੀਤਾ?
ਤੇ ਇਹਦੇ ਬਾਰੇ
ਤੁਸੀਂ ਦੋ ਹਜ਼ਾਰ ਤਿੰਨ ਤੋਂ ਇੱਥੇ ਆਏ ਹੈਗੇ ਸਰ।
ਅਮ, ਨਹੀਂ ਜੀ, ਮੈਂ ਕੋਈ ਇਸ ਤਰ੍ਹਾਂ ਦਾ ਵਿਤਕਰਾ ਬਿਲਕੁਲ ਮਹਿਸੂਸ ਨਹੀਂ ਕੀਤਾ। ਈਵਨ ਪਹਿਲਾਂ ਤਾਂ ਅਸੀਂ ਟੂਰਿਸਟ ਵੀਜ਼ੇ ਤੇ ਸੀ, ਉਦੋਂ ਲਾਇਸੈਂਸ ਮਿਲ ਜਾਂਦੇ ਸੀ, ਤੇ ਮੈਂ ਤਾਂ ਇੱਥੇ B one B two visa ਲੈ ਕੇ ਐਂਟਰ ਹੋਇਆ ਸੀਗਾ ਜੀ।
ਹੂੰ
ਮੇਰੇ ਕੋਲ ਦਸ ਸਾਲ ਦਾ ਵੀਜ਼ਾ ਸੀਗਾ।
ਹੂੰ ਹੂੰ
ਸੋ it's U S ਆਉਣ ਤੋਂ ਪਹਿਲਾਂ ਮੈਂ ਕਾਫੀ ਕੰਟਰੀਜ਼ ਵੀ ਹੋ ਕੇ ਆਇਆ, ਤਾਂ ਬਾਅਦ ਚ ਯੂ ਐਸ ਆਇਆ, ਫਿਰ ਚਲਾ ਗਿਆ, ਫਿਰ ਵਾਪਸ ਆਇਆ ਜੀ।
ਹੂੰ
ਚਲੋ ਉਹ ਤਾਂ ਇੱਕ ਹਰ ਇੱਕ ਬੰਦੇ ਨੂੰ ਸਟਰਗਲਿੰਗ ਪੀਰੀਅਡ ਹੁੰਦਾ ਆ, ਤੇ ਪਰ ਇੱਥੇ ਕਦੀ ਵੀ ਅੱਜ ਤੱਕ ਅਸੀਂ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਦੇਖਿਆ ਜੀ ਜਿਹੜਾ ਹੁਣ ਹੋ ਰਿਹਾ ਹੈ।
ਹੂੰ
ਪਰ ਉਹਦੇ 'ਚ ਅਸੀਂ ਤਾਂ ਆਪਣੇ ਆਪਣੇ ਵੀ ਬੰਦਿਆਂ ਨੂੰ ਥੋੜ੍ਹਾ ਜਿਹਾ, ਮੈਂ ਤਾਂ ਉਹਨਾਂ ਨੂੰ ਵੀ ਜ਼ਿੰਮੇਵਾਰ ਠਹਿਰਾਉਣਾ ਕਿ ਜੇ ਤੁਸੀਂ ਆਏ ਜੇ ਤੁਸੀਂ ਆਪਾਂ ਚੰਗੇ ਕੰਮ ਕਰੀਏ, ਸਾਨੂੰ ਮਾੜੀ ਮਾੜੇ ਕਿਉਂ ਰਿਜ਼ਲਟ ਭੁਗਤਣੇ ਪੈਣ?
ਹੂੰ
ਜੋ ਅਸੀਂ ਬੀਜਣਾ ਉਹੀ ਕੱਟਣਾ ਨਾ ਜੀ।
ਹੂੰ
ਤੇ ਉਹਦੇ ਕਰਕੇ ਸਾਡੇ ਵੀ ਬੰਦਿਆਂ ਨੂੰ ਥੋੜ੍ਹੀ ਜਿਹੀ ਅਵੇਅਰਨੈਸ ਲਿਆਉਣੀ ਚਾਹੁੰਦੀ ਹੈ ਕਿ ਜੇ ਹੁਣ ਇੱਕ ਪੱਗ ਵਾਲਾ ਬੰਦਾ ਕੋਈ ਗਲਤ ਕੰਮ ਕਰ ਰਿਹਾ ਤੇ ਉਹ ਪੱਗ ਉਹਨੇ ਇਕੱਲੀ ਨਹੀਂ ਬੰਨ੍ਹੀ, ਉਹ ਪੱਗ ਸਾਰੀ ਕੌਮ ਦੀ ਨੂੰ ਰੀਪ੍ਰਜ਼ੈਂਟ ਕਰ ਰਿਹਾ। ਜੇ ਕੋਈ ਨਾਮ ਸਿੰਘ ਵਾਲਾ ਕੋਈ ਗਲਤ ਬੰਦਾ ਕੰਮ ਕਰ ਰਿਹਾ ਆ, ਉਹ ਸਿੰਘ ਨਾਮ ਨੂੰ ਰੀਪ੍ਰਜ਼ੈਂਟ ਕਰ ਰਿਹਾ।
ਹੂੰ
ਸਿੰਘ ਸਾਡਾ ਬੜਾ ਕਾਮਨ ਨੇਮ ਹੈ, ਮਤਲਬ ਲਾਸਟ ਨੇਮ ਜਾਂ ਮਿਡਲ ਨੇਮ, ਅਸੀਂ ਮੋਸਟਲੀ ਲਾਸਟ ਨੇਮ ਲੋਕੀ ਯੂਜ਼ ਕਰਦੇ ਨੇ, ਤੇ ਉਹ ਸਾਰਿਆਂ ਨੂੰ ਹੀ ਸਾਰਿਆਂ ਨੂੰ ਹੀ ਉਹਦੇ ਤੇ ਰਿਜ਼ਲਟ ਤੇ ਦੇਖਣੇ ਪੈਂਦੇ ਆ।
ਹੂੰ ਹੂੰ
ਇਹ ਤਾਂ ਜਿਸ ਤਰ੍ਹਾਂ ਨਾਈਨ ਇਲੈਵਨ ਟਾਈਮ ਤੇ ਖਾਨ ਤੇ ਮੁਹੰਮਦ ਨਾਮ ਸੀ, ਇਹਨਾਂ ਨੇ ਉਸ ਲੈਵਲ ਤੇ ਲਿਆ ਕੇ ਖੜੇ ਕਰ ਦਿੱਤਾ ਜੀ। ਇਸ ਤਰੀਕੇ ਨਾਲ ਇਹਨੂੰ ਰੈੱਡ ਫਲੈਗ ਕਰ ਰਹੇ ਨੇ ਉਹ।
ਹੂੰ ਹੂੰ।
ਤੇ ਇੱਥੋਂ ਦਾ ਸਿਸਟਮ ਇਹ ਹੈ ਕਿ ਜੇ ਤੁਹਾਡੇ ਪੰਜ ਸੌ ਕਾਰ ਵੀ ਫਰੀਵੇ ਤੋਂ ਜਾ ਰਹੀ ਹੈ ਤੇ ਉਹਨਾਂ ਦਾ ਸਾਰਿਆਂ ਦਾ ਉਹਨਾਂ ਨੂੰ ਲਾਇਸੈਂਸ ਪਲੇਟ ਇੰਨੇ ਵਧੀਆ ਇਹਨਾਂ ਦੇ ਸਿਸਟਮ ਲੱਗੇ ਨੇ, ਸਾਰਿਆਂ ਦੇ ਲਾਇਸੈਂਸ ਪਲੇਟ ਉਹ ਆਟੋਮੈਟਿਕਲੀ ਇਹਨਾਂ ਦੇ ਕੈਮਰਾ ਸਿਸਟਮ ਜਿਹੜੇ ਨੇ ਉਹ ਡਿਟੈਕਟ ਕਰੀ ਜਾ ਰਹੇ। ਤੇ ਜਿਹਨੂੰ ਵੀ ਵਿੱਚੋਂ ਉਹਨਾਂ ਨੇ ਰੈੱਡ ਫਲੈਗ ਦੇਣਾ ਹੁੰਦਾ, ਲੈਟਸ ਸੇ ਕੋਈ ਸਪੀਡਿੰਗ ਕਰ ਰਿਹਾ, ਉਹਨਾਂ ਸਪੀਡਿੰਗ ਵਾਲੇ ਮਗਰ ਨਹੀਂ ਜਾਣਾ, ਜੇ ਕੋਈ ਚੋਰੀ ਦੀ ਗੱਡੀ ਜਾ ਰਹੀ ਉਹਨਾਂ ਉਹਦੇ ਮਗਰ ਜਾਣਾ।
ਹੂੰ ਹੂੰ
ਤਾਂ ਉਹਨਾਂ ਨੂੰ ਕਿਹੜਾ ਕੋਈ ਮਤਲਬ ਉਹਨਾਂ ਨੂੰ ਦੇਖਿਆ ਥੋੜ੍ਹੀ ਪਤਾ ਲੱਗ ਜਾਂਦਾ ਹੈ।
ਹੂੰ
ਉਹਨਾਂ ਨੂੰ ਹੁਣ ਦੇਖੋ, ਮੇਰੇ ਲਾਗੇ ਜੇ ਗੱਡੀ ਲਾ ਕੇ ਮੈਂ ਉਹਨਾਂ ਦੇ ਲਾਗੋਂ ਕ੍ਰਾਸ ਕੀਤਾ ਜਾਂ ਮੈਨੂੰ ਤਾਂ ਪਤਾ ਨਹੀਂ ਕਿੱਥੇ ਖੜੇ ਸੀ ਉਹ, ਕਿਤੇ ਹਾਈਡ ਕਰਕੇ ਪੁਲਿਸ ਵਾਲੇ ਖੜ ਜਾਂਦੇ ਇੱਥੇ, ਤਾਂ ਉਹਨਾਂ ਨੂੰ ਤੇ ਕੋਈ ਪਤਾ ਹੀ ਨਹੀਂ ਸੀ ਕਿ ਮੈਂ ਦਾਰੂ ਪੀਤੀ ਹੈ ਜਾਂ ਨਹੀਂ ਪੀਤੀ, ਮੈਂ ਤੇ ਪੀਤੀ ਨਹੀਂ ਸੀ। ਤੇ ਉਹ ਮੇਰੇ ਨਾਮ ਮੇਰੀ ਗੱਡੀ ਮਗਰ ਉਹਨਾਂ ਕਾਰ ਲਾਈ, ਨਾ ਤਾਂ ਕੋਈ ਮੈਂ ਸਪੀਡਿੰਗ ਕਰ ਰਿਹਾ ਸੀ, ਨਾ ਮੈਂ ਸਟਾਪ ਸਾਈਨ ਵਾਇਓਲੇਸ਼ਨ ਕੀਤਾ, ਨਾ ਮੈਂ ਰੈੱਡ ਲਾਈਟ ਵਾਇਓਲੇਸ਼ਨ ਕੀਤਾ। ਜੇ ਉਹ ਕਰ ਰਹੇ ਸੀਗੇ ਤੇ ਉਹ ਸਿਰਫ ਇੱਕ ਸਿੰਘ ਮਿਡਲ ਹੋਣ ਨਾਮ ਹੋਣ ਕਰਕੇ ਮੇਰੇ ਮਗਰ ਆਏ ਨੇ ਜੀ।
ਔਰ ਇਹ ਆਟੋਮੈਟਿਕਲੀ ਸਿਸਟਮ ਨੇ ਪਿਕ ਕੀਤਾ ਹੋਏਗਾ, ਜਿਹੜਾ ਉਹਨਾਂ ਤੁਹਾਡੀ ਨੰਬਰ ਪਲੇਟ ਦੇ ਨਾਲ ਉਹਨਾਂ ਦਾ ਰੈੱਡ ਟੈਗ ਆਇਆ ਹੋਏਗਾ ਉਹਨਾਂ ਕੋਲ ਕਿ ਇਹ ਸਿੰਘ ਨੇ ਇਹਨਾਂ ਦਾ ਨਾਮ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਉਹ ਉਹਨਾਂ ਨੇ ਸਿਟੀ ਨੇ, ਅਹ, ਮੈਂ ਤੁਹਾਨੂੰ ਨਿਊਜ਼ ਵੀ ਭੇਜੀ ਸੀ, ਸ਼ਾਇਦ ਤੁਸੀਂ ਦੇਖੀ ਹੋਣੀ ਹੈ ਕਿ ਬੜੀ ਵੱਡੀ ਨਿਊਜ਼ ਹੈ ਕਿ ਡੈਲਸ ਸਿਟੀ ਨੂੰ ਪੱਚੀ ਮਿਲੀਅਨ ਡਾਲਰ ਆਈਸ ਨੇ ਆਫਰ ਕੀਤਾ ਸੀ, ਉਹਨਾਂ ਨੇ ਸਾਈਨ ਨਹੀਂ ਕੀਤਾ।
ਜੀ ਜੀ, I have it.
ਸੋ Keller is the largest city in the U S ਕਿ ਜਿਨ੍ਹਾਂ ਨੇ ਆਈਸ ਦੇ ਨਾਲ ਸਾਈਨ ਕੀਤਾ ਜੀ।
ਹੂੰ ਹੂੰ
ਤੇ ਉਹਦੇ ਕਰਕੇ ਉਹਨਾਂ ਨੇ ਅਹ, ਜੇ ਸਿਟੀ ਨੇ ਸਾਈਨ ਕੀਤਾ ਤਾਂ ਉਹਨਾਂ ਨੇ ਬੰਦੇ ਵੀ ਫੜਨੇ ਆ। ਉਹਨਾਂ ਸਿੰਘ ਤੇ ਕੌਰ ਨਾਮ ਨੂੰ ਜ਼ਿਆਦਾ ਹਾਈਲਾਈਟ ਕਰ ਰਹੇ। ਸਾਡਾ ਇੱਕ ਹੋਰ ਫਰੈਂਡ ਆ, ਅਹ, ਉਹਨਾਂ ਦੀ ਸਿਸਟਰ ਨਾਲ ਵੀ ਥੋੜੀ ਜਿਹੀ ਪ੍ਰੋਬਲਮ ਹੋਈ ਸੀ ਥੋੜੇ ਦਿਨ ਪਹਿਲਾਂ, ਤਾਂ ਉਹਨਾਂ ਦਾ ਨਾਮ ਵੀ ਲਾਸਟ ਨੇਮ ਸੀ, ਚਲੋ ਉਹਨਾਂ ਨੂੰ ਉਹਨਾਂ ਨੇ ਵਾਰਨਿੰਗ ਦੇ ਕੇ ਛੱਡ ਦਿੱਤਾ।
ਹੂੰ ਹੂੰ
ਤਾਂ ਪਹਿਲਾਂ ਉਹਨਾਂ ਦੇ ਅੱਗੇ ਗੱਡੀ ਕੱਢੀ ਪੁਲਿਸ ਵਾਲੇ ਨੇ, ਫਿਰ ਪਿੱਛੇ ਗੱਡੀ, ਕਿਉਂਕਿ ਉਹਨਾਂ ਨੂੰ ਟ੍ਰੇਨਿੰਗ ਇਸ ਹਿਸਾਬ ਨਾਲ ਦਿੱਤੀ ਜਾਂਦੀ ਨਾ ਜੀ। ਸਿਸਟਮ ਦੀ ਪ੍ਰੋਬਲਮ ਹੈ, ਉਹ ਕੋਈ ਪੁਲਿਸ ਅਫਸਰ ਦੀ ਥੋੜੀ ਪ੍ਰੋਬਲਮ। ਹੁਣ ਜੇ ਤੁਹਾਨੂੰ ਦੱਸਿਆ ਗਿਆ ਕਿ ਇਸ ਤਰ੍ਹਾਂ ਕਰੋ, ਆਹ ਵੀਡੀਓ ਕਾਲ ਕਰੋ, ਆਹ ਆਡੀਓ ਕਾਲ ਕਰੋ, ਤੁਸੀਂ ਤਾਂ ਉਹੀ ਕਰਨੀ ਹੈ ਨਾ ਜੀ।
ਹੂੰ ਹੂੰ
ਇੱਕ ਪੁਲਿਸ ਵਾਲੇ ਦੀ ਗਲਤੀ ਨਹੀਂ, ਇਹ ਸਿਸਟਮ ਜਿਹੜਾ ਹੈਗਾ, ਜਿਹੜਾ ਅਸੀਂ ਆਪਣੇ ਲਈ ਆਪ ਕ੍ਰੀਏਟ ਕਰ ਚੁੱਕੇ ਹਾਂ ਸਾਰੇ ਜਣੇ, ਇਹ ਸਿਸਟਮ ਦੀ ਪ੍ਰੋਬਲਮ।
ਹੂੰ। ਜਿਹੜੀ ਤੁਸੀਂ ਮੈਨੂੰ ਆਪਣੀਆਂ ਪੋਸਟ ਸ਼ੇਅਰ ਕੀਤੀਆਂ ਨੇ ਨਿਊਜ਼ ਵਾਲੀਆਂ, ਆਪਾਂ ਦੇਖ ਰਹੇ ਹਾਂ, ਮੈਂ ਉਹਦੇ ਨੀਚੇ ਕਮੈਂਟਸ ਸੈਕਸ਼ਨ ਜਿਹੜਾ ਸੀ ਉਹਨੂੰ ਇਗਨੋਰ ਨਹੀਂ ਸੀ ਕਰ ਸਕਦੀ। ਜਿਸ ਤਰ੍ਹਾਂ ਦੇ ਟੌਕਸਿਕ ਕਮੈਂਟਸ ਜਿਹੜੇ ਨੇ ਉਹ ਪੜਨ ਨੂੰ ਮਿਲੇ ਨੇ ਸਰ, ਕਾਫੀ ਸੋਸ਼ਲ ਮੀਡੀਆ ਤੇ ਆਊਟਰੇਜ ਹੈ ਜਿਹੜੇ ਅਮਰੀਕਨ ਹੋਰ ਬਸ਼ਿੰਦੇ ਨੇ ਤੁਹਾਡੇ ਨਾਲ ਦੇ ਸਰ। ਇਹ ਵਿਤਕਰਾ ਜਿਹੜਾ ਸੋਸ਼ਲ ਮੀਡੀਆ ਦਾ ਹੈ, ਇਹ ਕਲਚਰਲ ਲੈਵਲ ਤੇ ਵੀ ਇੱਕ ਦਿਖਾ ਰਿਹਾ ਹੈਗਾ ਕਿ there is some sort of danger social level ਤੇ ਕਲਚਰਲ ਲੈਵਲ ਤੇ ਸਰ।
ਬਿਲਕੁਲ ਜੀ, ਉਹ ਅਹ, ਅਸੀਂ ਤਾਂ ਐਕਚੁਅਲੀ ਜ਼ਿਆਦਾ ਇਹਨੂੰ ਇੰਗਲਿਸ਼ ਨਿਊਜ਼ 'ਚ ਹਾਈਲਾਈਟ ਕੀਤਾ ਸੀਗਾ, ਹੌਲੀ ਹੌਲੀ ਚਲੋ ਚੱਲਦਾ ਚੱਲਦਾ ਪੰਜਾਬੀ ਮੀਡੀਆ ਦੇ ਵਿੱਚ ਵੀ ਆ ਗਿਆ। ਤੇ ਰੇਸਿਜ਼ਮ ਤਾਂ ਹੈਗਾ ਹੀ ਆ ਉਹਦੇ ਵਿੱਚ। ਜੇ ਤੁਸੀਂ ਕਮੈਂਟ ਦੇਖੇ ਨੇ ਉੱਥੇ, ਤੁਸੀਂ ਦੇਖਿਆ ਹੀ ਹੋਣਾ ਕੀ ਕਹਿ ਰਹੇ ਨੇ। ਉਹ ਕਹਿੰਦੇ ਜੀ ਇਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕਰ ਦਿਓ, ਇਹਨਾਂ ਨੂੰ ਇੱਥੋਂ ਬਾਹਰ ਕੱਢ ਦਿਓ, ਇਹਨਾਂ ਨੂੰ ਰਹਿਣ ਨਾ ਦਿਓ। ਰੇਸਿਜ਼ਮ ਤਾਂ ਹੈਗਾ ਹੀ, ਉਹ ਸਾਡੀ ਇਕੱਲੀ ਕਮਿਊਨਿਟੀ ਨਾਲ ਨਹੀਂ, ਪੂਰੀ ਏਸ਼ੀਅਨ ਕਮਿਊਨਿਟੀ ਨਾਲ, ਪੂਰੀ ਜਿਹੜੇ ਸਾਰੇ ਇਮੀਗ੍ਰੈਂਟ ਹੈ ਸਾਰੇ ਨਾਲ ਹੀ ਫੇਸ ਕਰਨਾ ਪੈਂਦਾ ਜੀ। ਤਾਂ ਇੱਥੇ ਤਾਂ ਇਹ ਕੰਟਰੀ ਤਾਂ ਸਾਰੇ ਲੋਕੀ ਆਏ ਹੀ ਬਾਹਰੋਂ ਆ ਜੀ, ਇੱਥੋਂ ਦੇ ਕਿਹੜੇ ਹੈਗੇ ਨੇ ਕੋਈ?
ਹੂੰ ਬਿਲਕੁਲ ਜੀ, ਬਿਲਕੁਲ।
ਇੱਥੋਂ ਦੇ ਤੇ ਰੈੱਡ ਇੰਡੀਅਨ ਸੀਗੇ ਜਿਹੜੇ ਸੀਗੇ, ਉਹ ਜਿਹੜੇ ਅੱਜ ਕੱਲ੍ਹ ਬਹੁਤ ਥੋੜੀ ਤਾਦਾਦ 'ਚ, ਬਹੁਤ ਥੋੜੀ ਗਿਣਤੀ ਆ।
ਤੇ ਉਹੀ ਰਹਿ ਗਏ ਨੇ ਜੀ।
ਸੋ ਇਹਦੇ ਪਿਛਲਾ ਇੱਕ ਕਾਰਨ ਅ, ਕੀ ਪੋਲੀਟੀਕਲ ਚੇਂਜ ਜੋ ਹੋਇਆ ਹੈਗਾ, ਉਹ ਵੀ ਹੋ ਸਕਦਾ ਹੈ ਸਰ?
ਪੋਲੀਟੀਕਲ ਚੇਂਜ ਵੀ ਹੋਇਆ, ਜਿਹੜੀਆਂ ਪਹਿਲਾਂ ਜਿਹੜੀਆਂ ਚੀਜ਼ਾਂ ਆਪਾਂ ਮਤਲਬ ਪਹਿਲਾਂ ਪਾਲਿਸੀਜ਼ ਇੰਨੇ ਬੰਦੇ ਅਹ, ਜਿੰਨੇ ਉੱਨੀ ਸੌ ਸੱਠ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਇੱਥੇ ਲੋਕੀ ਇਮੀਗ੍ਰੈਂਟ ਜਾਂ ਮਾਈਗ੍ਰੇਟ ਹੋ ਕੇ ਜਾਂ ਕਿਸੇ ਤਰੀਕੇ ਨਾਲ ਆਏ ਨਾ ਜੀ, ਉਹਨੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੋਂ ਉਸ ਤੋਂ ਡਬਲ ਵੀ, ਡਬਲ ਤੋਂ ਵੀ ਜ਼ਿਆਦਾ ਆ ਗਏ।
ਹੂੰ ਹੂੰ
ਤੇ ਉਹ ਚਲੋ ਆਪਾਂ ਇਹਨੂੰ ਮਤਲਬ ਇੱਕ ਬੰਦੇ ਨੂੰ ਤੇ ਇਹਦੇ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਇਹ ਤਾਂ ਸਾਰੇ ਹੀ ਨੇ ਨਾ ਜੀ ਜਿਹੜੇ ਪਹਿਲਾਂ ਇੱਥੇ ਲੀਨੀਐਂਟ ਹੋ ਕੇ ਬੈਠੇ ਸੀ, ਜਿਹੜੀ ਸਾਡੀ ਗਵਰਨਮੈਂਟ ਤੇ ਜੋ ਵੀ ਇਹਨਾਂ ਦਾ ਸਿਸਟਮ ਸੀਗਾ, ਜਿਹੜਾ ਵੀ ਇਹਨਾਂ ਨੇ ਜਿਸ ਤਰੀਕੇ ਨਾਲ ਵੀ, ਕੋਈ ਲੋਕੀ ਕੈਨੇਡਾ ਤੋਂ ਬੱਚੇ ਆਏ ਸੀ ਸਟੂਡੈਂਟ ਵੀਜ਼ੇ ਤੇ, ਉਹ ਵੀ ਬਾਰਡਰ ਕ੍ਰਾਸ ਕਰਕੇ ਇੱਧਰ ਆ ਗਏ, ਕੁਝ ਹੋਰ ਤਰੀਕਿਆਂ ਨਾਲ ਆ ਗਏ।
ਹੂੰ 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 ਹੂੰ
ਉਹਨਾਂ ਨੇ ਆਣ ਕੇ ਇੱਥੇ ਆਪਣੇ ਪੇਪਰ ਵਗੈਰਾ ਅਪਲਾਈ ਕੀਤੇ ਨੇ, ਜੋ ਕੁਝ ਵੀ ਹੋਇਆ ਤੁਹਾਨੂੰ ਪਤਾ ਹੀ ਹੈ। ਤੇ ਇੱਥੇ ਮਤਲਬ ਦੂਸਰੀ ਗੱਲ, ਹੋਰ ਬੜੀਆਂ ਜੌਬਸ ਹੈਗੀਆਂ ਨੇ।
ਹੂੰ
ਮੈਂ ਤੇ ਇਹ ਵੀ ਕਹਿੰਦਾ ਸਾਰੇ ਵੀਰਾਂ ਭਰਾਵਾਂ ਨੂੰ ਕਿ ਥੋੜੀ ਸਲੋ ਹੋ ਕੇ ਚੱਲੋ, ਇਸ ਟਾਈਮ ਬਹੁਤ ਡੇਂਜਰਸ ਟਾਈਮ ਹੈ। ਕੋਈ ਜੇ ਸਾਡੇ ਵਰਗੇ ਬੰਦਿਆਂ ਨਾਲ, ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨਾਲ ਇਹ ਕੁਝ ਹੋ ਸਕਦਾ, ਤੇ ਨਵੇਂ ਬੰਦਿਆਂ ਨਾਲ ਤਾਂ ਹੋਰ ਹੋਰ ਬੜਾ ਕੁਝ ਹੋ ਸਕਦਾ ਜੀ।
ਹੂੰ ਹੂੰ ਸੋ ਤੁਹਾਡੇ ਨਾਲ ਕੀ ਕੋਈ ਇਹੋ ਜਿਹੀ ਸੰਸਥਾ ਹੈ ਪੂਰੇ ਅਮਰੀਕਾ ਦੀ ਜਿਹੜੀ ਸਿੱਖ ਸੰਸਥਾ ਹੋਵੇ ਜਾਂ ਪੰਜਾਬੀਆਂ ਦੀ ਆਰਗੇਨਾਈਜੇਸ਼ਨ ਹੋਵੇ? ਬਹੁਤ ਵੱਡੀਆਂ ਨਾਮਵਰ ਆਰਗੇਨਾਈਜੇਸ਼ਨਸ ਹੈਗੀਆਂ ਨੇ ਇੱਥੇ, ਕੀ ਤੁਹਾਡੇ ਨਾਲ ਕੋਈ ਖੜਾ ਹੈ ਸਪੋਰਟ ਕਰਨ ਲਈ? ਜਾਂ ਜਿਹੜੀ ਅਗਰ ਮੈਂ ਗਲਤ ਨਹੀਂ ਹਾਂ ਤਾਂ ਪੰਜ ਤੋਂ ਸੱਤ ਲੱਖ ਜਾਂ ਅੱਠ ਲੱਖ ਤੱਕ ਪੰਜਾਬੀ ਕਮਿਊਨਿਟੀ ਦੇ ਲੋਕ, ਜਿਹਦੇ ਚੋਂ ਜ਼ਿਆਦਾਤਰ ਸਿੱਖ ਨੇ, ਉਹ ਇੱਥੇ ਅਮਰੀਕਾ ਦੇ ਵਿੱਚ ਹੈਗੇ ਨੇ। ਕੋਈ ਸੰਸਥਾ ਹੈ ਜਿਹੜੀ ਅੱਗੇ ਆ ਰਹੀ ਹੈਗੀ ਹੈ ਸਰ ਕਿ ਤੁਹਾਡੀ ਸਪੋਰਟ ਦੇ ਵਿੱਚ?
ਕਾਲ ਤਾਂ ਕਾਫੀ ਜਾਣਿਆਂ ਦੀਆਂ ਆਈਆਂ ਜੀ, ਪਰ ਅਸੀਂ ਆਪਣੇ ਲੈਵਲ ਤੇ ਸਿਵਲ ਰਾਈਟਸ ਵਾਲਿਆਂ ਨੂੰ ਵੀ ਈਮੇਲ ਵਗੈਰਾ ਕੀਤੀਆਂ, ਯੂਨਾਈਟਿਡ ਸਿੱਖਸ ਵਾਲਿਆਂ ਨਾਲ ਕੱਲ ਵੀ ਗੱਲ ਹੋਈ ਸੀਗੀ ਜੀ।
ਹੂੰ
ਪਹਿਲਾਂ ਵੀ ਹਰਦਿਆਲ ਸਿੰਘ ਹੋਣੀ ਹੈ ਇੱਕ, ਉਹਨਾਂ ਨਾਲ ਵੀ ਗੱਲ ਹੋਈ ਸੀ। ਹੋਰ ਵੀ ਸਰਪ੍ਰੀਤ ਹੋਣੀ ਹੈ ਕੱਲ ਆਪਣਾ ਵਾਸ਼ਿੰਗਟਨ ਤੋਂ, ਉਹਨਾਂ ਨਾਲ ਡੀਸੀ ਰਹਿੰਦੇ ਵਰਜੀਨੀਆ, ਉਹਨਾਂ ਨਾਲ ਵੀ ਗੱਲ ਹੋਈ ਜੀ।
ਹੂੰ ਹੂੰ
ਤਾਂ ਹਾਲੀ ਸਿੱਖ ਕੋਲੀਜਨ ਵਾਲੇ ਇੱਕ ਹੋਰ ਸੰਸਥਾ ਹੈਗੀ ਆ, ਉਹਨਾਂ ਦੀ ਤਾਂ ਉਹਨਾਂ ਨਾਲ ਅਪਰੋਚ ਨਹੀਂ ਹੋ ਸਕੀ, ਪਰ ਇਹਨਾਂ ਦੀ ਯੂਨਾਈਟਿਡ ਸਿੱਖਸ ਵਾਲਿਆਂ ਦੀ ਕਾਲ ਜ਼ਰੂਰ ਆਈ ਸੀਗੀ।
ਹੂੰ ਹੂੰ ਸੋ ਸਰ, ਮੈਂ ਆਖਿਰ ਦੇ ਵਿੱਚ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ ਕਿ ਇੰਡੀਆ ਦੇ ਵਿੱਚ ਹਜੇ ਵੀ ਇਹੋ ਜਿਹੇ ਨੌਜਵਾਨ ਹੈਗੇ ਨੇ ਜ- ਪੰਜਾਬ ਦੇ ਵਿੱਚ ਜਿਹੜੇ ਸੋਚਦੇ ਨੇ ਕਿ ਡੋਂਕੀ ਰੂਟ ਦੇ ਨਾਲ ਅਮਰੀਕਾ ਜਾ ਕੇ ਜ਼ਿੰਦਗੀ ਸੈਟਲ ਹੋ ਜਾਂਦੀ ਆ, ਕੋਈ ਤੁਸੀਂ ਸੁਨੇਹਾ ਉਹਨਾਂ ਨੂੰ ਦੇਣਾ ਚਾਹੋਗੇ ਕਿ ਕੀ ਉਹਨਾਂ ਨੂੰ ਬੈਟਰ ਡਿਸੀਜਨ ਉਹ ਕਿਵੇਂ ਲੈ ਸਕਦੇ ਨੇ?
ਬੈਟਰ ਡਿਸੀਜਨ ਇਹੀ ਲੈ ਸਕਦੇ ਨੇ ਜੀ, ਚਲੋ ਆਉਣਾ ਤਾਂ ਹਰ ਇੱਕ ਦਾ ਡ੍ਰੀਮ ਹੈ, ਅਸੀਂ ਵੀ ਇੱਥੇ ਬੈਠੇ ਹਾਂ, ਅਸੀਂ ਵੀ ਡ੍ਰੀਮ ਕਰਕੇ ਹੀ ਆਏ ਸੀਗੇ, ਪਰ ਮੇਨ ਇਹ ਹੈ ਕਿ ਜੇ ਆਉਣ ਦਾ ਸਹੀ ਤਰੀਕਾ ਅਪਣਾ ਕੇ ਆਉਣ, ਐਜੂਕੇਟ ਹੋ ਕੇ ਆਉਣ, ਤਾਂ ਕਿ ਕੋਈ ਜੌਬ ਵਗੈਰਾ ਲੈ ਕੇ ਆਉਣ ਜਾਂ ਕਿਸੇ ਹੋਰ ਸਿਸਟਮ ਦੇ ਨਾਲ ਆਉਣ, ਕੋਈ ਮੈਰਿਜ ਕਰਵਾ ਕੇ ਆ ਜਾਣ ਜਾਂ ਕਿਸੇ ਹੋਰ ਸਿਸਟਮ ਨਾਲ ਆ ਜਾਣ, ਉਹ ਬੈਟਰ ਹੈ ਜੀ, ਇੰਸਟੈਡ ਆਫ ਡੋਂਕੀ ਤਰੀਕੇ ਦੇ ਨਾਲ ਆਉਣ ਨਾਲੋਂ ਜੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਇੰਨੇ ਹੁਣ ਪਹਿਲਾਂ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਲਾਅ ਚੇਂਜ ਕਰ ਰਹੇ ਨੇ।
ਹੂੰ ਹੂੰ ਹੂੰ
ਹੁਣ ਕੱਲ੍ਹ ਹੀ ਜਿਸ ਤਰ੍ਹਾਂ ਕੋਈ ਨਿਊਜ਼ ਆ ਰਹੀ ਹੈ ਕਿ ਸ਼ਾਇਦ ਇਹਨਾਂ ਨੇ ਕੋਈ ਪੁਰਾਣੇ ਗ੍ਰੀਨ ਕਾਰਡਾਂ ਨੂੰ ਵੀ ਪ੍ਰੋਬਲਮ ਕਰ ਰਹੇ ਨੇ ਜੀ। ਤਾਂ ਈਵਨ ਨਿੱਕੀ ਨਿੱਕੀ ਚੀਜ਼ ਹੀ ਪਿਕ ਕਰ ਰਹੇ ਨੇ ਜੀ। ਇੱਕ ਮੈਨੂੰ ਕਿਸੇ ਦੀ ਕੈਲੀਫੋਰਨੀਆ ਤੋਂ ਕਾਲ ਆਈ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਇੱਥੇ ਆਉਂਦੇ ਨੇ ਲੋਕ, ਉਹ ਆਪਣਾ ਫੋਨ ਗੁਮਾ ਦਿੰਦੇ ਨੇ ਕਿ ਅਸੀਂ ਲੋਸਟ ਹੋ ਗਿਆ, ਤਾਂ ਉਹਦੀ ਇੰਸ਼ੋਰੈਂਸ ਵਗੈਰਾ ਲੈ ਕੇ, ਫੋਨ ਫ੍ਰੀ ਲੈ ਕੇ ਤੇ ਉਹ ਫੋਨ ਇੰਡੀਆ ਭੇਜ ਦਿੰਦੇ ਨੇ।
ਹੂੰ
ਨਿੱਕੀਆਂ ਨਿੱਕੀਆਂ ਮਿਸਟੇਕ ਕਰਦੇ ਆ।
ਜੀ
ਉਹ ਹੁਣ ਜਦੋਂ ਉਹ ਕੇਸ ਕੇਸ ਦੇ ਉੱਪਰ ਗਿਆ ਤਾਂ ਉਹਨੂੰ ਉਹਨਾਂ ਨੇ ਇਹ ਚੀਜ਼ ਨੂੰ ਹਾਈਲਾਈਟ ਕਰ ਲਿਆ, ਡੀਏ ਨੇ, ਡਿਸਟ੍ਰਿਕਟ ਅਟਾਰਨੀ ਨੇ।
ਹੂੰ
ਉਹਨਾਂ ਕਿਹਾ ਕਿ ਤੂੰ ਆਪਣਾ have you ever been reported for something? ਉਹ ਕਹਿੰਦਾ ਯਾ। ਤੇ ਉਹ ਕਹਿੰਦਾ ਕੀ ਰਿਪੋਰਟ ਕੀਤਾ? ਉਹ ਕਹਿੰਦਾ ਲਾਸਟ ਫੋਨ। ਤੇ ਉਹਨਾਂ ਨੇ ਉਹਦੀ ਲੋਕੇਸ਼ਨ ਕੱਢ ਕੇ ਉਹਨਾਂ ਕਿਹਾ ਫੋਨ ਤਾਂ ਤੇਰੇ ਪਿੰਡ ਇੰਡੀਆ ਚੱਲ ਰਿਹਾ ਹੈ।
ਹੂੰ
ਕਿਉਂਕਿ ਅੱਜ ਕੱਲ੍ਹ ਇੰਨਾ ਜੇ ਡੀਪ ਜਾ ਰਹੇ ਨੇ ਤੇ ਉੱਥੇ ਕੁਝ ਨਾ ਕੋਈ ਤਾਂ ਆਪਾਂ ਨੂੰ ਬੜਾ ਅਵੇਅਰਨੈਸ ਰੱਖਣ ਦੀ ਲੋੜ ਹੈ, ਬੜੇ ਸੁਚੇਤ ਰਹਿਣ ਦੀ ਲੋੜ ਹੈ ਤੇ ਬੜੇ ਸਹੀ ਤਰੀਕੇ ਨਾਲ ਹੀ ਆਉਣ ਦੀ ਲੋੜ ਹੈ, ਕਿਉਂਕਿ ਐਵੇਂ ਪੈਸੇ ਖਰਾਬ ਕਰਨੇ ਬਹੁਤ ਔਖੇ, ਇੰਨੇ ਪੈਸੇ ਲਾ ਕੇ ਤੁਸੀਂ ਆਉਣਾ ਤੇ ਫਿਰ ਆਣ ਕੇ ਇੱਥੇ ਇਹਨਾਂ ਚੀਜ਼ਾਂ ਦਾ ਹੀ ਸਾਹਮਣਾ ਕਰਨਾ।
ਯਾ ਹੂੰ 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 ਜੋਗਾ ਜੀ, ਤੁਸੀਂ ਇੱਕ ਬਹੁਤ ਵੱਡੀ ਮੁਹਿੰਮ ਛੇੜੀ ਹੈਗੀ ਆ ਕਿ ਇਹ ਇਹ ਸਾਢੇ ਤਿੰਨ ਸੌ ਸਾਲ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਇੱਥੇ ਸਾਡੇ ਸਾਹਮਣੇ ਇੱਕ ਸੋਰਸ ਆਫ ਇਨਸਪੀਰੇਸ਼ਨ ਆ, ਮੋਟੀਵੇਸ਼ਨ ਆ, ਔਰ ਇਸ ਵਕਤ ਵਿੱਚ ਤੁਸੀਂ ਹਿਊਮਨ ਰਾਈਟਸ ਲਈ, ਸਿਵਲ ਰਾਈਟਸ ਲਈ ਲੜਨ ਦਾ ਤਹੱਈਆ ਕੀਤਾ ਹੈ ਕਿ ਤੁਸੀਂ ਆਪਣੇ ਇਸ ਕੇਸ ਨੂੰ, ਇਸ ਵਿਤਕਰੇ ਨੂੰ ਸਹਿਣ ਨਹੀਂ ਕਰੋਗੇ, ਇਹਨੂੰ ਅੱਗੇ ਵਧਾਓਗੇ ਤਾਂ ਕਿ ਬਾਕੀਆਂ ਦੇ ਨਾਲ ਇਸ ਤਰ੍ਹਾਂ ਨਾ ਹੋਵੇ। ਜੋਗਾ ਸੰਧੂ ਜੀ, ਸਾਡੇ ਵੱਲੋਂ ਤੁਹਾਨੂੰ ਆਲ ਦਾ ਵੈਰੀ ਬੈਸਟ ਹੈਗਾ ਐਂਡ I hope ਕਿ ਇਸ ਵੀਡੀਓ ਦੇ ਥਰੂ ਜਿਹੜਾ ਲਾਰਜਰ ਮੈਸੇਜ ਹੈ ਉਹ ਹੋਰਨਾਂ ਤੱਕ ਵੀ ਪਹੁੰਚੇ ਤੇ ਜੇਕਰ ਕਿਸੇ ਨਾਲ ਕੋਈ ਇਦਾਂ ਦਾ ਵਿਤਕਰਾ ਹੁੰਦਾ ਤਾਂ ਉਹ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰਨ ਅਗਰ ਅਮਰੀਕਾ ਦੇ ਵਿੱਚ ਨੇ, ਜਾਂ ਸਾਡੇ ਥਰੂ ਤੁਹਾਡੇ ਤੱਕ ਰੀਚ ਕਰਨ। ਤੁਹਾਨੂੰ all the very best sir.
Thank you ਜੀ, thank you very much ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.